ਲੱਖਾ ਸੁਧਾਣਾ ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੁਖਾਰ ਹੈ ਕਿ 3 ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲ ਗਈਦਾ ਦਿਓ ਪਾਈਪ ਸਾਡੇ ਪੈਰੇ ਆ ਉਹ ਬੰਦ ਕਰਨੇ ਆ ਪਰ ਅਸੀਂ ਉਹਦੀ ਤਿਆਰੀ ਕਰ ਲਈ ਆ ਲੱਖ ਬੰਦਾ ਲੱਗੇ ਸਵਾਗਤ ਕਰਾਂਗੇ ਸੁਣ ਲਾ ਤੇਰੇ ਵਰਗੀ ਲੀਰ ਦੀ ਔਕਾਤ ਨਹੀਂ ਵੀ ਲੱਖੇ ਨੂੰ ਖਰੀਦ ਜੋਗੇ ਤੇਰੇ ਵਰਗਿਆਂ ਨੂੰ ਮੈਂ ਜੁੱਤੀ ਦੀ ਨੋਕ ਤੇ ਰੱਖਦਾ ਜੁੱਤੀਆਂ ਸਾਫ਼ ਕਰਨ ਲਈ ਤੇ ਤੂੰ ਲੱਖੇ ਨੂੰ ਕਹਿੰਦਾ ਬਲੈਕਮੇਲਰ ਆ ਜਿੱਥੇ ਗੱਲ ਸਾਡੀਆਂ ਨਸਲਾਂ ਦੀ ਆ ਗਈ ਸਾਡੇ ਪੰਜਾਬ ਦੀ ਆ ਗਈ ਸਾਡੇ ਪਾਣੀਆਂ ਦੀ ਆ ਗਈ ਸਾਡੀਆਂ ਜ਼ਿੰਦਗੀਆਂ ਦੀ ਆ ਗਈ ਅਸੀਂ ਆਪਣਾ ਖੂਨ ਦਾ ਕਤਰਾ-ਕਤਰਾ ਵੀ ਧਰਤੀ ਦੇ ਲੈ ਕੇ ਲਾ ਦੇਾਂਗੇ 80% ਕੈਂਸਰ ਤੇ ਕਾਲਾ ਪੀਲਾ ਫੈਲ ਗਿਆ ਮੰਦ ਬੁੱਧੀ ਬੱਚੇ ਪੈਦਾ ਹੋਣ ਲੱਗੇ ਕਿਡਨੀਆਂ ਗੁਰਦੇ ਖਤਮ ਹੋਣ ਲੱਗੇ ਆਪਾਂ ਹਾਏ ਲੂਲੇ ਲਗੜੇ ਜਵਾਕ ਪੈਦਾ ਹੁੰਦੇ ਆ ਖਤਮ ਕਰਤੇ ਆ 40 ਸਾਲ ਦੀ ਜ਼ਹਿਰ ਨੇ ਪੰਜਾਬੀਆਂ ਖਤਮ ਕਰਤੇ ਉਹ ਡੈਂਗਾ ਵਾਲੇ ਨਹੀਂ ਉਹ ਤੁਸੀਂ ਡੈਂਗਾ ਵਾਲੇ ਤੁਸੀਂ ਡੈਣਾ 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 ਹੁੰਦਾ ਕਿ ਉਹ ਡੈਣਾ ਤੁਸੀਂ ਇਹਨਾਂ ਸਾਡੀਆਂ ਨਸਲਾਂ ਖਾ ਗਿਆ ਸਾਡੇ ਜਵਾਹ ਖਾ ਗਿਆ ਸਾਡੀ ਧਰਤੀ ਖਾ ਗਿਆ ਪੰਜਾਬੀਓ ਸਤਿ ਸ੍ਰੀ ਅਕਾਲ ਸੋ ਮੇਰਾ ਵੀਰ ਜੁੜ ਚੋ ਵੱਤ ਤੋਂ ਬਾਤ ਸੱਜਣਾ ਤਾਂ ਕਿ ਆਪਾਂ ਬਹੁਤ ਹੀ ਗੰਭੀਰ ਮਸਲੇ ਦੇ ਉੱਤੇ ਗੱਲਬਾਤ ਕਰਨੀ ਆ ਤੇ ਇਹ ਗੱਲਬਾਤ ਹਰ ਪੰਜਾਬੀ ਲਈ ਸੁਣਨੀ অতি ਜ਼ਰੂਰੀ ਹੈ ਜੁੜ ਵੀ ਜਾਓ ਤੇ ਇਹਨੂੰ ਬਾਅਦ ਤੋਂ ਬਾਅਦ ਅੱਗੇ ਸੁਣ ਕੇ ਸਾਂਝਾ ਕਰਦੇ ਤੁਰੇ ਜਾਓ ਤਾਂ ਕਿ ਹਰ ਘਰ ਤੱਕ ਹਰ ਚੁੱਲ੍ਹੇ ਤੱਕ ਹਰ ਮਾਂ ਭੈਣ ਤੱਕ ਹਰ ਨੌਜਵਾਨ ਬਜ਼ੁਰਗ ਬੱਚੇ ਤੱਕ ਮੇਰੀ ਅੱਜ ਗੱਲ ਪਹੁੰਚਣੀ ਚਾਹੀਦੀ ਆ ਸਮਾਂ ਬਹੁਤੇ ਵਾਰੀ ਨਹੀਂ ਕਹਿੰਦਾ ਉਹਨਾਂ ਨੇ ਸਾਂਝਾ ਕਰੋ ਪਰ ਗੱਲ ਬਹੁਤ ਗੰਭੀਰ ਆ ਤੇ ਗੱਲ ਸਾਡੀਆਂ ਜਾਨਾਂ ਦੀ ਆ ਗੱਲ ਸਾਡੀਆਂ ਨਸਲਾਂ ਦੀ ਆ ਗੱਲ ਸਾਡੇ ਜਵਾਕਾਂ ਦੀ ਆ ਸਾਡੀ ਜ਼ਿੰਦਗੀ ਦੀ ਗੱਲ ਆ ਤੇ ਇਸ ਕਰਕੇ ਕਹਿਣਾ ਕਿ ਇਹਨੂੰ ਬੱਦ ਤੋਂ ਬੱਦ ਮੇਰਾ ਵੀ ਸਾਂਝੇ ਕਰਦੇ ਤੁਰੇ ਜਾਓ ਪਹਿਲਾਂ ਮੈਂ ਤੁਹਾਨੂੰ ਕੁਝ ਗੱਲਬਾਤ ਸੁਣਾਉਣਾ ਹੈ ਉਸ ਤੋਂ ਬਾਅਦ ਫਿਰ ਆਪਾਂ ਗੱਲਬਾਤ ਕਰਨੀ ਆ ਅੱਗੇ ਪਹਿਲਾਂ ਇਹ ਸੁਣ ਲਿਓ ਫਿਰ ਆਪਾਂ ਤੁਹਾਨੂੰ ਅੱਗੇ ਇਹ ਤੇ ਗੱਲਬਾਤ ਪੂਰੀ ਕਰਾਂਗੇ ਉਸ ਬੁਲਾਇਤ ਮਿਲਰ ਲੱਖਾ ਸੁਧਾਣਾ ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੁਗਾਰ ਹੈ ਕਿ 3 ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲਗਾ ਜਿਹੜਾ ਦੇ ਪਾਈਪ ਸਾਡੇ ਪੈਰੇ ਆ ਉਹ ਬੰਦ ਕਰਨੇ ਆ ਪਰ ਅਸੀਂ ਉਹਦੀ ਤਿਆਰੀ ਕਰ ਲਈ ਆ ਲੱਖ ਬੰਦਾ ਲੱਗੇ ਸਵਾਗਤ ਕਰਾਂਗੇ ਸੁਣ ਲਿਓ ਬਾਈ ਸ਼ਾਇਦ ਇਹ ਦੁਬਾਰਾ ਫਿਰ ਸੁਣਾਦਣਾ ਮੈਂ ਲੈ ਉਹਦਾ ਮੇਨ ਮੋਟਿਵ ਹੈ ਉਸ ਬਲੈਕ ਮੇਲਰ ਲੱਖਾ ਸੁਧਾਣਾ ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੁਗਾਰ ਰਿਹਾ ਹੈ ਕਿ 3 ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲੇ ਦਾ ਜਿਹੜਾ ਪਾਈਪ ਸਾਡੇ ਪੈਰੇ ਆ ਉਹ ਬੰਦ ਕਰਨੇ ਆ ਪਰ ਅਸੀਂ ਉਹਦੀ ਤਿਆਰੀ ਕਰ ਲਈ ਹੈ ਲੱਖ ਬੰਦਾ ਲੱਗੇ ਸਵਾਗਤ ਕਰਾਂਗੇ 3 ਦਸੰਬਰ ਨੂੰ ਨੇ ਧਮਕੀ ਦਿੱਤੀ ਅਸੀਂ ਬੰਦ ਕਰਨ ਆਵਾਂਗੇ 3 ਦਸੰਬਰ ਨੂੰ ਉਹਦਾ ਖੁੱਲ ਕੇ ਸਮਰਾ ਕਰਾਂਗੇ ਅਸੀਂ ਇੱਕ ਦਾ ਜਵਾਬ ਪੱਥਰ ਨਾਲ ਦੇਵਾਂਗੇ ਪਾਸ ਜੀ ਦੇਖ ਲਓ ਪਹਿਲਾਂ ਤਾਂ ਮੈਂ ਇਹ ਸੱਜਣ ਨੂੰ ਇੱਕ ਸਨੇਹਾ ਦੇਣਾ ਚਾਹੁੰਦਾ ਇੱਕ ਜਵਾਬ ਦੇਣਾ ਚਾਹੁੰਦਾ ਇਹ ਕਹਿੰਦਾ ਕਿ ਲੱਖਾ ਬਲੈਕਮੇਲਰ ਆ ਕਾਲੇ ਪਾਣੀ ਦਾ ਮੋਰਚਾ ਜਿਹੜਾ ਟੀਮ ਆ ਬਲੈਕਮੇਲਰ ਆ ਪਹਿਲਾਂ ਤੂੰ ਧਿਆਨ ਨਾਲ ਸੁਣ ਲਾ ਤੇਰੇ ਵਰਗੀ ਲੀਰ ਦੀ ਊਕਾਤ ਨਹੀਂ ਵੀ ਲੱਖੇ ਨੂੰ ਖਰੀਦ ਜੋਗੇ ਤੇਰੇ ਵਰਗਿਆਂ ਨੂੰ ਮੈਂ ਜੁੱਤੀ ਦੀ ਨੋਕ ਤੇ ਰੱਖਦਾ ਜੁੱਤੀਆਂ ਸਾਫ਼ ਕਰਨ ਲਈ ਤੇ ਤੂੰ ਲੱਖੇ ਨੂੰ ਕਹਿੰਦਾ ਉਹ ਬਲੈਕਮੇਲਰ ਆ ਜਿੱਥੇ ਗੱਲ ਸਾਡੀਆਂ ਨਸਲਾਂ ਦੀ ਆ ਗਈ ਸਾਡੇ ਪੰਜਾਬ ਦੀ ਆ ਗਈ ਸਾਡੇ ਪਾਣੀਆਂ ਦੀ ਆ ਗਈ ਸਾਡੀਆਂ ਜ਼ਿੰਦਗੀਆਂ ਦੀ ਆ ਗਈ ਅਸੀਂ ਆਪਣਾ ਖੂਨ ਦਾ ਕਤਰਾ-ਕਤਰਾ ਵੀ ਧਰਤੀ ਦੇ ਲੈ ਕੇ ਲਾ ਦੇਾਂਗੇ ਜਿਹੜਿਆ ਤੂੰ ਗੱਲਾਂ ਕਰਦਾ ਨਾ ਵੀ ਲੱਖਾ ਬਲੈਕਮੇਲਰ ਆ ਉਹ ਤੁਹਾਨੂੰ ਪਤਾ ਇਹ ਮੂੰਹ ਪਿਆ ਹੋਇਆ ਹੈ ਤਾੜੇ ਖੂਨ ਲੱਗਿਆ ਮੂੰਹ ਨੂੰ ਇਹ ਲਾਇਆ ਕਿਨੇ ਆ ਸਾਡੇ ਗਦਾਰਾਂ ਲੀਡਰਾਂ ਨੇ ਆ ਪੰਜਾਬ ਦੇ ਗਦਾਰਾਂ ਨੇ ਝੋਲੀ ਚੁੱਕਾਂ ਨੇ ਬੀਮਾਨਾਂ ਨੇ ਲਹਨਤੀਆਂ ਨੇ ਜਿਹੜੇ 40 ਸਾਲ ਤੋਂ ਤੁਸੀਂ ਜ਼ਹਿਰ ਪਾ ਰਹੇ ਹੋ ਨਾ ਜਿਹੜੀ 40 ਸਾਲ ਦੀ ਜ਼ਹਿਰ ਤੁਸੀਂ ਪਾ ਰਹੇ ਹੋ ਬੁੱਢੇ ਦਰਿਆ 'ਚ ਤੁਸੀਂ ਬੁਰਕੀ ਪਾਉਂਦੇ ਰਹੋ ਬੁਰਕੀ ਜਿਹੜੀਆਂ ਵੀ ਸਰਕਾਰਾਂ ਆਈਆਂ ਜਿਹੜੇ ਇਥੇ ਐਮ ਐਲ ਏ ਬਣੇ ਮੰਤਰੀ ਬਣੇ ਐਮ ਪੀ ਬਣੇ ਸਾਨੂੰ ਤੁਸੀਂ ਬੁਰਕੀ ਪਾ ਕੇ ਤੇ ਤੁਸੀਂ ਚੁੱਪ ਕਰਾਉਂਦੇ ਰਹੇ ਹੋ ਸੋਨੂੰ ਵੀ ਲੱਗਦਾ ਕਿ ਅਮਤੋਜ ਮਾਨ ਲਖਾ ਸੁਧਾਨਾ ਡਾਕਟਰ ਬੈਂਸ ਕਪਲ अरोड़ा ਜਸਕੀਰਤ ਕੁਲਦੀਪ ਸਿੰਘ ਖਹਿਰਾ ਮਹਿੰਦਰਪਾਲ ਲੂੰਬਾ ਦਲੇਰ ਸਿੰਘ ਡੋੜ ਜਿੰਨੀ ਵੀ ਸਾਡੀ ਸਮੁੱਚੀ ਟੀਮ ਅਗਰਪੀ ਸਿੰਘ ਚੰਦਵਾਜਾ ਜਾਂ ਜਿੰਨੇ ਵੀ ਹੋਰ ਜੁੜੇ ਹੋਏ ਸੱਜਣਾ ਸਾਡੇ ਨਾਲ ਆ ਤਾਨੂੰ ਲੱਗਦਾ ਕਿ ਅਸੀਂ ਤੁਹਾਡੇ ਕੋਲੋਂ ਕੁਝ ਰੁਪਏ ਲੈਣ ਦੀ ਖਾਤਰ ਡਰਾਮਾ ਕਰ ਰਹੇ ਤੁਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ ਬਹੁਤ ਤੁਸੀਂ ਆਪਣੇ ਸਨੇਹੇ ਭੇਜੇ ਕਿ ਸਾਡੇ ਨਾਲ ਬਹਿ ਕੇ ਗੱਲ ਕਰ ਲਓ ਤੁਹਾਨੂੰ ਕੀ ਲੱਗਦਾ ਵੀ ਦੁਨੀਆ ਦੇ ਹਰ ਇੱਕ ਬੰਦਾ ਬਕਾਊ ਆ ਸੋ ਭਰਾਵੋ ਪੰਜਾਬ ਦੇ ਲੋਕੋ ਸੋਚ ਲਓ ਸਮਝ ਲਓ ਇੱਕ ਪਾਸੇ ਤੁਹਾਨੂੰ 40 ਸਾਲ ਤੋਂ ਜ਼ਹਿਰਾਂ ਪਾ ਕੇ ਮਾਰ ਰਹੇ ਆ ਆ ਗਏ ਆ ਰਾਸਥਾਨ ਦੀ ਮੈਂ ਗੱਲ ਕੀਤੀ ਸੁਖਬੀਰ ਸਿੰਘ ਫੌਜੀ ਦਾ ਮੈਨੂੰ ਫੋਨ ਆਉਂਦਾ ਕਿ ਸਾਡੇ ਇੱਕ ਬੱਚਾ ਪੈਦਾ ਹੋਇਆ ਜਮਦੇ ਜਵਾਕ ਨੂੰ ਮੂੰਹ ਦਾ ਕੈਂਸਰ ਆ ਆ ਸਾਰਾ ਦੱਖਣੀ ਮਾਲਵਾ ਖਤਮ ਕਰਤਾ ਲੈ ਕੇ ਲੁਧਿਆਣੇ ਤੋਂ ਫਿਰੋਜ਼ਪੁਰ ਮੋਗਾ ਫਰੀਦਕੋਟ ਫੋਰ ਫਾਲਕਾ ਮੁਕਸਰ ਪਿੰਡਾਂ ਜੱਸੇ ਅਸੀਂ 80% ਕੈਂਸਰ ਦੇ ਕਾਲਾ ਪੀਲਾ ਫੈਲ ਗਿਆ ਮੰਦ ਬੁੱਧੀ ਬੱਚੇ ਪੈਦਾ ਹੋਣ ਲੱਗੇ ਕਿਡਨੀਆਂ ਗੁਰਦੇ ਖਤਮ ਹੋਣ ਲੱਗੇ ਉੱਪਰ ਹਲੂਲੇ ਲਗੜੇ ਜਵਾਕ ਪੈਦਾ ਹੁੰਦੇ ਐ ਖਤਮ ਕਰਤੇ ਆ 40 ਸਾਲ ਦੀ ਜ਼ਹਿਰ ਨੇ ਪੰਜਾਬੀਆਂ ਖਤਮ ਕਰਤੇ ਉਹ ਡੈਂਗਾ ਵਾਲੇ ਨਹੀਂ ਉਹ ਤੁਸੀਂ ਡੈਂਗਾ ਨਹੀਂ ਤੁਸੀਂ ਡੈਣਾ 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 ਹੁੰਦਾ ਨਹੀਂ ਉਹ ਡੈਣਾ ਤੁਸੀਂ ਇਹਨਾਂ ਸਾਡੀਆਂ ਨਸਲਾਂ ਖਾ ਗਿਆ ਸਾਡੇ ਜਵਾਹ ਖਾ ਗਿਆ ਸਾਡੀ ਧਰਤੀ ਖਾ ਗਿਆ ਉਹ ਲਾਨਤੀਓ ਉਹ ਕਹਿੰਦੇ ਉਹਨੇ ਇੱਕ ਕਰਤਾ ਡੈਣ ਵੀ ਛੱਡ ਦਿੰਦੀ ਆ ਓਏ ਉਹ ਤੁਸੀਂ ਪੰਜਾਬ ਦੇ ਹੋ ਕੇ ਪੰਜਾਬ ਦਾ ਖਾ ਪੀ ਕੇ ਪੰਜਾਬ ਦੀ ਧਰਤੀ ਦੇ ਰਹਿ ਕੇ ਪੰਜਾਬ ਦੀਆਂ ਨਸਲਾਂ ਤਬਾਹ ਕਰ ਰਹੇ ਹੋ ਉਲਟਾ ਉਲਟਾ ਤੁਮ ਘਾਉਂਦੇ ਆ ਵੀ ਆ ਜਿਓ ਸਵਾਗਤ ਕਰਾਂਗੇ ਲੱਖ ਬੰਦਾ ਲੈ ਕੇ ਤੁਹਾਨੂੰ ਕੀ ਲੱਗਦਾ ਵੀ ਸਾਡੀਆਂ ਅੱਖਾਂ ਸਾਹਮਣੇ ਸਾਡੇ ਜਵਾਗ ਮਰਦੇ ਹੋਣ ਜ਼ਹਿਰ ਨਾਲ ਸਾਡੀਆਂ ਜ਼ਿੰਦਗੀਆਂ ਤਬਾਹ ਹੁੰਦੀਆਂ ਹੋਣ ਸਾਡੇ ਸੱਤ ਰੋਜ਼ਾਂ ਦੇ ਵਿੱਚ ਤੁਸੀਂ ਦਰਿਆਵਾਂ ਦੇ ਵਿੱਚ ਧਰਤੀ ਹੇਠਾਂ ਤੁਸੀਂ ਜ਼ਹਿਰ ਪਾ ਦੋ ਤੇ ਚੁੱਪ ਕਰ ਜਾਵਾਂਗੇ ਅਈ ਤਮਾਸ਼ਾ ਦੇਖਾਂਗੇ ਅਸੀਂ ਆਪਣੇ ਸ਼ਵਿਆਂ ਦੇ ਵਿੱਚ ਆਪਣੇ ਨੌਜਵਾਨ ਆਪਣੇ ਬੱਚਿਆਂ ਦੇ ਆਪਣੇ ਲੋਕਾਂ ਦੇ ਸੇਵੇ ਸਿਕਾਂਗੇ ਸੋਡੀਆਂ ਪਾਈਆਂ ਹੋਈਆਂ ਯਰਾਂ ਦੇ ਨਾਲ ਕਿਹੜੇ ਬਲੇਖੇ ਚੋਂ ਇੱਕ ਗੱਲ ਹੋਰ ਸਾਫ਼ ਤੇ ਸਪਸ਼ਟ ਹੈ ਪੰਜਾਬ ਦੇ ਲੋਕੋ ਇਹਦੇ ਵਿੱਚ ਪੰਜਾਬ ਸਰਕਾਰ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਇਹਨਾਂ ਨਾਲ ਰਲੀ ਹੋਈ ਹੈ ਨਹੀਂ ਇਹਨਾਂ ਦੀ ਕੀ ਜ਼ਰਤ ਪੈ ਜੇ ਕਿ ਇਹ ਇਸ ਤਰ੍ਹਾਂ ਆ ਕੇ ਖੁੱਲੇ ਆਮ ਤਾਂ ਅਸੀਂ ਵੀ ਲੱਖ ਬੰਦਾ ਲੈ ਕੇ ਆਵਾਂਗੇ ਨਾਲੇ ਯਰਾਂ ਪਾ ਕੇ ਮਾਰਾਂ ਨਾਲੇ ਕਹਾਂ ਵੀ ਆ ਜਾਓ ਕੋਈ ਗੱਲ ਨਹੀਂ ਟਕਰਾਂਗੇ ਨਾਲੇ ਚੋਰੀ ਨਾਲੇ ਸੀਨਾ ਜੋਰੀ ਨਾਲੇ ਕਤਲ ਕਰ ਰਹੇ ਹੋ ਸਾਡੇ ਜ਼ਿੰਦਗੀਆਂ ਦੇ ਸਾਡੇ ਜਵਾਕਾਂ ਦੇ ਸਾਡੀਆਂ ਨਸਲਾਂ ਦੇ ਕਿ ਨਾਲੇ ਕਹਿੰਦੇ ਕੋਈ ਗੱਲ ਨਹੀਂ ਸਾਡੇ ਖੁੱਲਿਆ ਅਸੀਂ ਯਾਰ ਪਾਵਾਂਗੇ ਕੋਈ ਰੋਕ ਕੇ ਦਿਖਾਵੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਰਲੀ ਹੋਈ ਹੈ ਇਸੇ ਕਰਕੇ ਇਹਨਾਂ ਦੀ ਪ੍ਰੈਸ ਕਾਨਫਰੰਸ ਕਰਾਈ ਗਈ ਹੈ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਵੀ ਉੱਥੇ ਇਹੋ ਜੀ ਗੱਲਬਾਤ ਪੈਦਾ ਕਰਦੇ ਵੀ ਉੱਥੇ ਮਾਹੌਲ ਹੋਣ ਦਾ ਮਾਹੌਲ ਖਰਾਬ ਹੋਣ ਦਾ ਖਤਰਾ ਸੀ ਜੀ ਤਾਂ ਲੱਖੇਰਗੇ 20000ਰਗੇ ਫਲਾਣੇ ਫਲਾਣੇ ਬੰਦੇ ਫੜ ਲਏ ਹੁਣ ਸਾਡੇ ਰੈਡਾਂ ਸ਼ੁਰੂ ਹੋ ਗਈਆਂ ਸਾਨੂੰ ਘੇਰਨਾ ਸ਼ੁਰੂ ਕਰਤਾ ਲੋਕਾਂ ਦੇ ਘਰੇ ਜਿਹੜੇ ਵੀ ਆਉਂਦੇ ਜਿੱਥੋਂ ਵੀ ਜਿੱਥੇ ਆਉਣੇ ਆ ਫੋਨ ਆਉਣੇ ਸ਼ੁਰੂ ਹੋ ਗਏ ਕਿਸੇ ਡੀਐਸਪੀ ਦੇ ਕੇ ਸੀਆਈ ਵਾਲਿਆਂ ਦੇ ਥਾਣਿਆਂ ਦੇ ਵੀ ਉੱਥੇ ਨਹੀਂ ਜਾਣਾ ਉੱਥੇ ਆਏ ਹੋ ਜੂ ਉੱਥੇ ਆਵਾ ਹੋ ਜੂ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ ਯਾਰ ਤੁਹਾਡੇ ਜਵਾਬ ਤੁਸੀਂ ਨਹੀਂ ਪਾਣੀ ਪੀਂਦੇ ਯਾਰ ਕਿੱਛੇ ਯਾਰ ਜ਼ਮੀਰਾਂ ਮਰ ਗਈਆਂ ਯਾਰ ਯਾਰ ਇੱਕ ਵਾਰੀ ਮੈਂ ਲੁਧਿਆਣੇ ਦੇ ਸੀਪੀ ਨੂੰ ਕਹਿਣਾ ਚਾਹੁੰਦਾ ਮੈਂ ਲੁਧਿਆਣੇ ਦੇ ਡੀਸੀ ਨੂੰ ਕਹਿਣਾ ਚਾਹੁੰਦਾ ਮੈਂ ਡੀਜੀਪੀ ਨੂੰ ਕਹਿਣਾ ਚਾਹੁੰਦਾ ਮੈਂ ਸਾਰੇ ਪੰਜਾਬ ਸਰਕਾਰ ਦੇ ਮੰਤਰੀਆਂ ਐਮਐਲਏ ਨੂੰ ਕਹਿਣਾ ਚਾਹੁੰਦਾ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਯਾਰ ਉਹ ਜਮਾਲਪੁਰ ਕਦੇ ਖੜਕੇ ਦਾ ਦੇਖੋ ਯਾਰ ਜਾ ਕੇ ਤੁਸੀਂ ਕਦੇ ਤਾਜਪੁਰ ਰੋਡ ਦੇ ਉੱਤੇ ਜੇਲ੍ਹ ਕੋਲੇ ਖੜਕੇ ਦਾ ਦੇਖੋ ਯਾਰ ਜਿੱਥੋਂ 9 9 ਕਰੋੜ 90 ਐਮਐਲਡੀ ਪਾਣੀ ਉਹ ਇੱਕ ਦਿਨ ਦੇ ਵਿੱਚ ਇੱਕ ਪੁਆਇੰਟ ਤੋਂ ਜ਼ਹਿਰ ਪਾ ਦਿੰਦੇ ਆ ਓਏ ਓਏ ਉੱਥੇ ਤੁਸੀਂ 10 ਮਿੰਟ ਖੜ੍ਹਦੀ ਜਾਓ 10 ਮਿੰਟ ਖੜ੍ਹਜੋ ਕੁਝ ਨਹੀਂ ਕਰਨਾ ਉੱਥੇ ਨਾ ਪਾਣੀ ਆਪਾਂ ਖੜ ਕੇ ਦਿਖਾ ਦਿਓ ਯਾਰ ਮੈਨੂੰ ਜੇ ਤੁਸੀਂ 10 20 ਮਿੰਟ ਖੜ ਗਏ ਮੈਂ ਮੰਨ ਜੂਗਾ ਵੀ ਹਾਂ ਯਾਰ ਅਸੀਂ ਗਲਤਾਂ ਦੇ ਸਹੀ ਨੇ ਯਾਰ ਉਹ ਇੰਨਾ ਨਾ ਯਾਰ ਇੰਨਾ ਨਾ ਕਰੋ ਇਹ ਗੱਲ ਚੱਤੇ ਰੱਖਿਓ ਮੇਰੀ ਗੱਲ ਜਿਹੜਾ ਬੰਦਾ ਚਾਹੇ ਡੈਂਗਾ ਵਾਲਿਆਂ ਦਾ ਡੈਣਾ ਨੇ ਤੇ ਚਾਹੇ ਪ੍ਰਸ਼ਾਸਨ ਜਿਹੜਾ ਦੀ ਮਦਦ ਕਰ ਰਿਹਾ ਤੇ ਚਾਹੇ ਸਰਕਾਰ ਜਿਹੜੀ ਇਹਦੀ ਮਦਦ ਕਰ ਰਹੀ ਹੈ ਤੁਸੀਂ ਇਹਨਾਂ ਨਸਲਾਂ ਦੇ ਕਾਤਲ ਲੋਕ ਸਦ ਹੋ ਰਹੇ ਹੋ ਤੁਸੀਂ ਆਪਣੇ ਅੱਗੇ ਵੀ ਖੂਪ ਪਟ ਰਹੇ ਹੋ ਮੇਰੀ ਗੱਲ ਯਾਦ ਰੱਖਿਓ ਜਿਹੜਾ ਕਿਸੇ ਦੀਆਂ ਨਸਲਾਂ ਨੂੰ ਤਬਾਹ ਕਰਦਾ ਕਿਸੇ ਦਾ ਜਵਾਕ ਮਾਰਦਾ ਕਿਸੇ ਦੀਆਂ ਜ਼ਿੰਦਗੀਆਂ ਬਰਬਾਦ ਕਰਦਾ ਸੁੱਖ ਨਹੀਂ ਪਾਉਂਦਾ ਸੁੱਖ ਨਹੀਂ ਪਾਉਂਦਾ ਉਹ ਪ੍ਰਮਾਤਮਾ ਦੇ ਘਰ ਦੇਰਾਂ ਨਹਿਰਨੀ ਇਹ ਛੋੜੀਆਂ ਲਾਦਾਂ ਦੇ ਅੱਗੇ ਛੋੜੇ ਬੱਚਿਆਂ ਦੇ ਅੱਗੇ ਗੱਲਾਂ ਆਉਣੀਆਂ ਜਿਹੜੇ ਬੰਦੇ ਵੀ ਇਸ ਗੱਲ ਦੇ ਭਾਗੀਦਾਰ ਨੇ ਦੋਸ਼ੀ ਨੇ ਉਹ ਸਿਆਸਤਦਾਨ ਵੀ ਨੇ ਜਿਨ੍ਹਾਂ ਨੇ ਮੋٹے ਰੁਪਏ ਮੋٹے ਕਰੋੜਾਂ ਅਰਬਾਂ ਰੁਪਏ ਲੈ ਕੇ ਉਹਨਾਂ ਗਦਾਰਾਂ ਨੇ ਇਹਨਾਂ ਨੂੰ 40 ਸਾਲ ਤੋਂ ਜਹਿਨਾ ਪਾਉਣ ਦੀ ਖੁੱਲ੍ਹ ਦਿੱਤੀ ਐਨਓਸੀਆਂ ਦਿੱਤੀਆਂ 12 ਅਗਸਤ 12 ਅਗਸਤ ਦਾ ਐਲਾਨ ਹੋਇਆ ਵਾ ਆਰਡਰ ਹੋਇਆ ਵਾ 12 ਅਗਸਤ ਦਾ ਐਨਜੀਟੀ ਦਾ ਸੈਂਟਰਲ ਬੋਰਡ ਦਾ ਪੰਜਾਬ ਪ੍ਰੋਡਕਸ਼ਨ ਬੋਰਡ ਨੂੰ ਵੀ ਇਹ ਗੈਰਕਾਨੂੰਨੀ ਇਹਨਾਂ ਨੂੰ ਬੰਦ ਕਰ ਦਿਓ 4 ਮਹੀਨੇ ਹੋ ਗਏ ਕੋਈ ਕਾਰਵਾਈ ਨਹੀਂ 2013 ਦੇ ਵਿੱਚ ਇਹ ਬਕਾਇਦਾ ਤੌਰ ਤੇ ਡੈਣਾ ਡੈਂਗਾ ਵਾਲੀਆਂ ਲੇਖੇ ਤੇ ਹੀ ਬੈਠੀਆਂ ਨੇ ਕਿ ਅਸੀਂ ਕੋਈ ਵੀ ਟ੍ਰੀਟਰ ਪਾਣੀ ਕੋਈ ਵੀ ਸਾਫ਼ ਕੀਤਾ ਹੋਇਆ ਪਾਣੀ ਵੀ ਦਰਿਆ 'ਚ ਨਹੀਂ ਪਾਵਾਂਗੇ ਇਹ ਕਾਨੂੰਨ ਵੀ ਹੈ ਜਦੋਂ ਐਨओसी ਮਿਲਦੀ ਹੈ ਲਿਖ ਕੇ ਦੇਣਾ ਪੈਂਦਾ ਵੀ ਅਸੀਂ ਕੋਈ ਵੀ ਪਾਣੀ ਅਸੀਂ ਆਪਣਾ ਪਾਣੀ ਆਪ ਵਰਤਾਂਗੇ ਅਸੀਂ ਕਿਸੇ ਦਰਿਆਤ ਨਹੀਂ ਪਾਵਾਂਗੇ ਕਿਸੇ ਧਰਤੀ ਹਟਾ ਨਹੀਂ ਪਾਵਾਂਗੇ ਹੱਦ ਹੋ ਗਈ ਯਾਰ ਅਸੀਂ ਸੀਪੀ ਲਿਗਾਣੇ ਨੂੰ ਮਿਲੇ ਆ ਅਸੀਂ ਰਾਜਪਾਲ ਨੂੰ ਮਿਲੇ ਆ ਅਸੀਂ ਸਪੀਕਰ ਨੂੰ ਮਿਲੇ ਆ ਅਸੀਂ ਵਿਧਾਨ ਸਭਾ ਦੀ ਬਣੀ ਹੋਈ ਕਮੇਟੀ ਨੂੰ ਮਿਲੇ ਆ ਅਸੀਂ ਟਿੱਬੇ ਥਾਣੇ ਤੇ ਜਾ ਕੇ ਦਿਖਾ ਦਿੱਤੀ ਆ ਵੀ ਆਹ ਗੈਰ ਕਾਨੂੰਨੀਆ ਨੂੰ ਬੰਦ ਕਰੋ ਆਹ ਗੈਰ ਕਾਨੂੰਨੀਆ ਨੂੰ ਬੰਦ ਕਰੋ ਜ਼ਹਿਰਾਂ ਬੰਦ ਕਰੋ ਕੈਮੀਕਲ ਪਾਤਾ ਓਏ ਕੈਮੀਕਲ ਉਹ ਕੈਮੀਕਲ ਐਸਾ ਪਾ ਰਹੇ ਨੇ ਜਿਹੜਾ ਸਾਫ਼ ਹੀ ਨਹੀਂ ਹੋ ਸਕਦਾ ਕਿਸੇ ਵੀ ਟ੍ਰੀਟਮੈਂਟ ਪਲਾਂਟ ਰਾਹੀਂ ਕਿਸੇ ਸੀਟਪੀ ਰਾਹੀਂ ਕਿਸੇ ਰਹੀ ਉਹ ਸਾਫ਼ ਨਹੀਂ ਹੋਸਦਾ ਇਸ ਤਰ੍ਹਾਂ ਕੈਮੀਕਲ ਦਾ ਜ਼ਹਿਰ ਜਿਹੜਾ ਪਾਣੀਆਂ 'ਚ ਪਾਇਆ ਜਾ ਰਿਹਾ ਤੇ ਬੱਚਾ ਕਿੱਥੋਂ ਯਾਰ ਛੋੜੇ ਪਾਣੀਆਂ 'ਚ ਪੰਜਾਬੋਗੋਡਰਨੀਅਮ ਆ ਗਿਆ ਓਏ ਧਰਤੀ ਹੇਠਾਂ ਬਿਜਰਨੀਅਮ ਆ ਗਿਆ ਕਲਪ ਦੇ ਫਿਰਦੇ ਆ ਪਿੱਟਦੇ ਫਿਰਦੇ ਓਏ ਜਵਾਕਾਂ ਨੂੰ ਚੱਕ ਕੇ ਗੋਦੀ ਹਸਪਤਾਲਾਂ 'ਚ ਤੁਰੇ ਫਿਰਦੇ ਹਾਂ ਸਾਲ-ਸਾਲ ਜਵਾਕ ਵਿਚਾਰਿਆ ਪਾੜੇ ਪਾਇਆ ਕਿਸੇ ਦਾ ਢੱਡ ਕਿਸੇ ਦਾ ਪਾੜਿਆ ਪਾਇਆ ਕਦੇ ਮੂੰਹ 'ਚ ਪਾਇਆ ਪਾਇਆ ਨੱਕ 'ਚ ਪਾਇਆ ਪਾਇਆ ਆ ਡੀਐਮਸੀ ਭਰਿਆ ਪਾਇਆ ਜਵਾਕਾਂ ਨਾਲ ਓਏ ਕੈਂਸਰ ਹੋਇਆ ਪਿਆ ਕਾਲਾ ਪੀਲਿਆ ਗੁਰਦੇ ਕਿਡਨੀਆਂ ਸਭ ਖਤਮ ਐ ਮੰਦ ਬੁੱਧੀ ਹੋ ਚੁੱਕੀ ਐ ਸਾਡਾ ਸਾਰਾ ਕੁਝ 50 ਲੋਕ ਘੱਟੋ-ਘੱਟ ਆਪਣੇ ਜਵਾਕਾਂ ਦੇ ਹਾਲਾਤ ਦੇਖ ਕੇ ਉਹਨਾਂ ਦੀ ਹਾਲਤ ਦੇਖ ਕੇ ਤਰਸ ਕਰਕੇ ਤਿੰਨ ਤਰੀਕ ਨੂੰ ਪਹੁੰਚੋ ਪਹੁੰਚਣਾ ਲਾਜ਼ਮੀ ਆ ਹੁਣੇ ਤੁਹਾਨੂੰ ਦੱਸਦਾ ਜੇ ਤੁਸੀਂ ਅੱਜ ਵੀ ਚੁੱਪ ਕਰਕੇ ਘਰਾਂ 'ਚ ਬਹਿ ਗਏ ਤਾਂ ਫਿਰ ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ ਉਹ ਯਾਰਾਂ ਨੇ ਤੁਹਾਨੂੰ ਮਾਰ ਦੇਣਾ ਉਹ ਪਾਣੀ ਨੇ ਤੁਹਾਨੂੰ ਮਾਰ ਉਹ ਰਾਜਸਥਾਨ ਤੱਕ ਬੀਕਾ ਨੇਰ ਤੱਕ ਗੰਗਾ ਨਗਰ ਤੱਕ ਅਸੀਂ ਗਏ ਆ ਓਏ ਅੱਠ ਜ਼ਿਲ੍ਹੇ ਰਾਜਸਥਾਨ ਦੇ ਪੀੜਤ ਨੇ ਅੱਠ ਜ਼ਿਲ੍ਹੇ ਉਹ ਕਲਪਦਿਆ ਲੋਕ ਪਿੰਡਦਿਆ ਵਿਚਾਰੇ ਵੀ ਮਾਰ ਗਿਓ ਇਸ ਦਾ ਸਾਡੇ ਕੋਲ ਧਰਤੀਆਂ 'ਚ ਪੀਣ ਵਾਲਾ ਹੈ ਨਹੀਂ ਪਾਣੀ ਤੇ ਇਸ ਦਾ ਆਹੀ ਪਾਣੀ ਨਿਰਪਰ ਸੀ ਨਹਿਰੀ ਤੇ ਇਹ ਜ਼ਹਿਰ ਆ ਜਨਾਲ ਆ ਗਿਆ ਇਹਦੀ ਹਰੀ-ਹਰੀ ਕੇ ਪੱਤਰਾ ਨਿਕਲਦੀ ਹੈ ਇੰਦਰਾਗਾਹ ਦੀ ਨਹਿਰੋ ਆਸਤਾਨ ਹੋ ਜਾਂਦੀ ਹੈ ਮਾਰਦੇ ਲੋਕ ਬੁਰੀ ਤਰ੍ਹਾਂ ਤਬਾਹ ਕਰਦੇ ਇਹ ਕਹਿੰਦੇ ਟੈਕਸ ਦਿੰਨੇ ਆ ਵਾਹ ਤੁਹਾਡੇ ਇਹ ਟੈਕਸ ਦਿੰਨੇ ਆ ਖੁੱਲ ਦੇ ਦੀ ਤੁਹਾਨੂੰ ਜੋ ਮਰਜ਼ੀ ਕਰੋ ਜੋ ਮਰਜ਼ੀ ਜਹਰਾਂ ਪਾ ਕੇ ਮਾਰਦੇ ਲੋਕਾਂ ਨੂੰ ਔਰ ਜੇਤੇ ਤੁਹਾਡੇ ਟੈਕਸ ਨਾਲੋਂ ਅਸੀਂ ਸਾਡੇ ਪਾਣੀ ਸਾਨੂੰ ਉਹੀ ਸਾਨੂੰ ਸਾਫ਼ ਰਹਿਣ ਦਿਓ ਪਾਣੀ ਤਾਂ ਜ਼ਿੰਦਗੀ ਆ ਯਾਰ ਉਹ ਪੰਜਾਬ ਦੇ ਲੋਕ ਕੋਈ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ ਆ ਇਹ ਸ਼ਹਿਰੀ ਪਿੰਡੂ ਦਾ ਮਸਲਾ ਨਹੀਂ ਆ ਇਹ ਅਮੀਰ ਗਰੀਬ ਦਾ ਮਸਲਾ ਨਹੀਂ ਆ ਪਾਣੀ ਦੀ ਲੋੜ ਕਿਹਨੂੰ ਨਹੀਂ ਗੱਲ ਤੇ ਇਹ ਤੇ ਰੱਖੋ ਜੇ ਪਾਣੀ ਪੀਓਗੇ ਤਾਂ ਮਰੋਗੇ ਕਿਉਂਕਿ ਕੈਮੀਕਲ ਹੈ ਜ਼ਹਿਰ ਹੈ ਜੇ ਨਾ ਪੀਓਗੇ ਤਾਂ ਮਰੀ ਪਏ ਹੋ ਫਿਰ ਪਾਣੀ ਮੋਕੇ ਨਾਲ ਹੀ ਮਰ ਜਾਓਗੇ ਅੰਦਰੋਂ ਦੋਨੇ ਪਾਸੇ ਮੌਤ ਆ ਦੋਨੇ ਪਾਸੇ ਮੌਤ ਆ ਇਹ ਸਰਕਾਰਾਂ ਨੇ ਠਾਨ ਲਈ ਕਿ ਸਾਨੂੰ ਮਾਰਨਾ ਲੋਕਾਂ ਨੂੰ ਖਤਮ ਕਰਨਾ ਹੈ ਆ ਭਵੰਤ ਆ ਪੰਜਾਬ ਦਾ ਮੁੱਖ ਮੰਤਰੀ ਆ ਚਾਰ ਦਿਨ ਪਹਿਲਾਂ ਬੋਟਾਂ ਚ ਬੋਲਦਾ ਫਿਰੇ ਪੰਜਾਬ ਜਹਰਾਂ ਪਾਤੀਆਂ ਅੰਦਰਾਂਵਾਂ ਜਹਰਾਂ ਪਾਤੀਆਂ ਧਰਤੀ ਹਟਾਂ ਜਹਰਾਂ ਪਾਤੀਆਂ ਸੀ ਮਾਰੇ ਗਏ ਪੱਟੇ ਗਏ ਉਹ ਭਾਈ ਸਾਹਿਬ ਤੂੰ ਮੁੱਖ ਮੰਤਰੀ ਆ ਤੇਰੀ ਸੰਵਿਧਾਨਕ ਬਾਡੀ ਸੈਂਟਰਲ ਬੋਰਡ ਪ੍ਰਦੂਸ਼ਨ ਦਾ ਪੰਜਾਬ ਬੋਰਡ ਪ੍ਰਦੂਸ਼ਨ ਆਲਾ ਐਨਜੀਟੀ ਨੈਗਰੀ ਟ੍ਰਿਬਿਊਨਲ ਨੇ ਹੁਕਮ ਕਰਤਾ ਆਰਡਰ ਕਰਤੇ ਬੰਦ ਕਰੋ ਤੂੰ ਮੁੱਖ ਮੰਤਰੀਆਂ ਤੰਤਰ ਤੇਰੇ ਕੋਲ ਸਰਕਾਰ ਤੇਰੇ ਕੋਲ ਕਾਨੂੰਨ ਤੇਰੇ ਕੋਲ ਬੰਦ ਕਿਨੇ ਕਰਨਾ ਤੂੰ ਵਿਰੋਧੀ ਧਰਚ ਬੈਠਾ ਹੈਂ ਕੁਬਰੋ ਜਿਹੜਾ ਐਮਐਲਏ ਆ ਤੂੰ ਰਾਜਾ ਯਾਰ ਪੰਜਾਬ ਦਾ ਆ ਖਟਲਾ ਪੰਨਾ ਜਵਾਕਾਂ ਦੇ ਪੰਨ ਤੁਹਾਨੂੰ ਲੱਗ ਜੂਗਾ ਨਸਲਾਂ ਦਾ ਪੰਨ ਲੱਗ ਜੂ ਇਹਦੇ ਪੂਰਾ ਪੂਰਾ ਜਵਾਕਾਂ ਤਰਾੰਗ ਵਾਲਾ ਪੈਣੀ ਜਿੰਨਾ ਪਿੰਡਾਂ ਦੀ ਤੂੰ ਗੱਲ ਕਰਦਾਂਗੇ ਮੈਂ ਪਿੰਡਾਂ ਜਾ ਕੇ ਉਹਨਾਂ ਪਿੰਡਾਂ ਚ ਅਸੀਂ ਵੀ ਗਏ ਆ ਬਿਲਕਦੇ ਆ ਜਵਾਬ ਬਿਲਕਦੇ ਮੰਜਾਂ ਦੇ ਤੇ ਪੇ ਬਿੱਲ ਚੇਰਾਂ ਦੇ ਤੇ ਬਿਲਕਦੇ ਆ ਲੋਕ ਸੁ ਪੰਜਾਬੀਓ ਅਪੀਲ ਤੁਹਾਨੂੰ ਇੰਨੀ ਆ ਬਾਈ ਜਾਂਦਾ ਫਿਰ ਹੁਣ ਮੈਂ ਇੱਕ ਅਖੀਰ ਤੇ ਅੱਕਿਆ ਹੋਇਆ ਗੱਲ ਕਹਿਣਾ ਕਿ ਆ ਮੌਤ ਮਾਰਨ ਵਾਲੋਂ ਜਿਹੜੀ ਸਿਸਕ ਸਿਸਕ ਕੇ ਜ਼ਿੰਦਗੀ ਸੋਨੂੰ ਥੋੜੀ ਖਤਮ ਕਰੂਗੀ ਕਾਲੇ ਪੀਲੇ ਨਾਲ ਕੈਂਸਰ ਨਾਲ ਟੀਵੀ ਨਾਲ ਸ਼ੂਗਰ ਨਾਲ ਗੁਰਦੇ ਫੇਲੋ ਕੇ ਮਰਨਗੇ ਟੈਗ ਨਾਲ ਮਰੋਗੇ ਪਤਾ ਨਹੀਂ ਕਿਹੜੀ ਬਿਮਾਰੀ ਨਾਲ ਮਰੋਗੇ ਰੜਕੇ ਮਰੋਗੇ ਤੁਸੀਂ ਮੰਜਾਂ ਤੇ ਕਾਇ ਕਿ ਘਰ ਪਟ ਗਿਆ ਹਸਤਲਾਂ ਦੇ ਵਿੱਚ ਮਰੋਂਗੇ ਤੇ ਉਹਦੇ ਨਾਲੋਂ ਬਿਹਤਰ ਹੈ ਫਿਰ ਮੈਂ ਕਹਿੰਦਾ ਸਪਰੇ ਹਾਂ ਪੀ ਕੇ ਮਰ ਜਾਓ ਮਰ ਜਾਓ ਫਿਰ ਕਰ ਲੋ ਜ਼ਿੰਦਗੀ ਖਤਮ ਉਹ ਲੀਟਰ ਲਿਆਓ ਉਥੋਂ ਮੰਡੀ ਚੋਂ ਪਹਿਲਾਂ ਸਾਰੇ ਟੱਬਰ ਨੂੰ ਪਿਆ ਦਿਓ ਫਿਰ ਆਪ ਪੀਰੋ ਤੇ ਕਰ ਦਿਓ ਆਪ ਦਾ ਕੰਮ ਪਾਰ ਮੌਤ ਤਾਂ ਸੌਖੀ ਆ ਜੂ ਉਹ ਪੰਜਾਂ ਚਾਰ ਮਿੰਟਾਂ ਥੋੜਾ ਕੰਮ ਖਤਮ ਹੋ ਜੂ ਇਹ ਤਾਂ ਪਤਾ ਨਹੀਂ ਕੈਸ ਸਾਲ ਸਾਨੂੰ ਜ਼ਿੰਦਗੀ ਹੌਲੀ ਹੌਲੀ ਸਿਸਕ ਸਿਸਕ ਤੇ ਤੁਹਾਡੀ ਜ਼ਿੰਦਗੀ ਥੋੜੀ ਜਾਨ ਨਿਕਲਣੀ ਆ ਸੋ ਮਸਲਾ ਇਨਸਾਨੀਅਤ ਦਾ ਬਾਈ ਇਨਸਾਨ ਨੇ ਸਭ ਤੋਂ ਉੱਪਰ ਆ ਅਮੀਰ ਗਰੀਬ ਦਾ ਪਿੰਡੂ ਸ਼ਹਿਰੀ ਦਾ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ ਸੋ ਆਓ ਮੇਰਾ ਵੀਰ ਸਰਕਾਰ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਆ ਪੱਪਾ ਪਰ ਸਰਕਾਰ ਦਾ ਸਾਹ ਮਕਸਦ ਹੈ ਜੇ ਸਾਨੂੰ ਫੜਦੀ ਹੈ ਰੋਕਦੀ ਹੈ ਸਰਕਾਰ ਦਾ ਸਾਹ ਮਕਸਦ ਆ ਵੀ ਨਹੀਂ ਅਸੀਂ ਯਹਰ ਨਹੀਂ ਬੰਦ ਹੋਣ ਦੇਣੀ ਪੰਜਾਬ ਮਾਰਨਾ ਅਸੀਂ ਅੱਕ ਕੇ ਅਸੀਂ ਫੇਰ ਕਦਮ ਚੱਕਿਆ ਵੀ ਅਸੀਂ ਕੋਈ ਕਿਸੇ ਕੋਲ ਗਏ ਨਹੀਂ ਇਹ ਨਹੀਂ ਕਹਿ ਸਕਦੇ ਲਾ ਰਾਜਪਾਲ ਤੋਂ ਸਪੀਕਰ ਤੋਂ ਲੈ ਬ੍ਰਹਮ ਸਭਾ ਤੋਂ ਲੈ ਮੰਤਰੀਆਂ ਤੋਂ ਲੈ ਕਮਿਸ਼ਨਰ ਤੋਂ ਲੈ ਡੀਸੀ ਤੋਂ ਲੈ ਸਭ ਕੋਲ ਜਾ ਕੇ ਆਏ ਆ ਆਰਡਰ ਕਰਾਇਆ ਐਨਜੀਟੀ ਦੇ ਵਿਚ ਅੱਡ ਸਾਡੀ ਟੀਮ ਸਾਰੀ ਕੇਸ ਲੜ ਰਹੀ ਹੈ ਕੈ ਸਾਲ ਤੋਂ ਲੈ ਕੇ 8 ਸਾਲ ਹੋ ਗਏ ਸਾਨੂੰ ਲੱਗਿਆ ਹੋਇਆ ਨੂੰ ਇਹ ਨਹੀਂ ਵੀ ਅਸੀਂ ਇੱਥੇ ਇਕੱਲੇ ਉੱਠ ਕੇ ਆ ਗਏ ਆ ਅਖੀਰ ਤੇ ਸਾਰੇ ਰਾਹ ਬੰਦ ਹੋਏ ਫਿਰ ਲੋਕ ਲਹਿਰ ਬਣਦੀ ਹੈ ਤੇ ਲੋਕਾਂ ਨੇ ਬੰਦ ਕਰਨਾ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਕਿਸੇ ਵੀ ਤਰੀਕੇ ਦੇ ਨਾਲ 3 ਤਰੀਕ ਨੂੰ ਸਮਾਂ 12 ਵਜੇ ਵੇਰ ਕਾ ਪਲਾਂਟ ਬੀਰ ਕਾ ਪਲਾਂਟ ਸਾਰੇ ਜਿਹੜੇ ਜਾਣਦੇ ਆ ਫਿਰੇਪੁਰ ਰੋਡ ਦੇ ਉੱਤੇ ਆ ਜਿਹ ਪਹਿਲਾਂ ਆਪਾਂ 24 ਅਗਸਤ ਨੂੰ ਇਕੱਠ ਕੀਤਾ ਸੀ ਉੱਥੇ ਪਹੁੰਚਣਾ ਤੇ ਉੱਥੋਂ ਵਾਲੀ ਰਣਨੀਤੀ ਆਪਣੀ ਤਿਆਰ ਹੈ ਕਿ ਕਿਹੜੇ ਪੁਆਇੰਟ ਬੰਦ ਕਰਨੇ ਆ ਹੁਣ ਸਰਕਾਰ ਡਾਂਗਾ ਮਾਰ ਲਈ ਸਰਕਾਰ ਗੋਲੀਆਂ ਮਾਰ ਦੇ ਜੋ ਮਰਜ਼ੀ ਕਰ ਲੈ ਇਸ ਸਰਕਾਰ ਨੇ ਤੈਅ ਕਰਨਾ ਹੈ ਕਿ ਸਾਨੂੰ ਡਾਂਗਾ ਨਾ ਮਾਰਨਾ ਗੋਲੀਆਂ ਨਾ ਮਾਰਨਾ ਜ਼ਹਿਰ ਬੰਦ ਕਰਨੇ ਉਹ ਜ਼ਹਿਰ ਦੇ ਕੇ ਮਾਰਨਾ ਹੈ ਸਰਕਾਰ ਤੈਅ ਕਰ ਲੈ ਸਭ ਤੋਂ ਗੰਮੀਰ ਮਸਲਾ ਹੈ ਅਸੀਂ ਆਪਣੀਆਂ ਜ਼ਮੀਨਾਂ ਬਚਾਉਣ ਖਾਤਰ ਦਿੱਲੀ ਬੈਠੇ ਰਹੇ ਆ 13 ਮਹੀਨੇ ਸੱਤ ਸੌ ਬੰਦਾ ਅਸੀਂ ਮਰਵਾ ਲਿਆ ਉਹ ਜਿਹੜਾ ਜ਼ਹਿਰਾਂ ਨੇ ਸਾਡੇ ਜਵਾਗ ਮਾਰਦੇ ਸਾਡੀਆਂ ਨਸਲਾਂ ਖਤਮ ਕਰ ਦਿੱਤੀਆਂ ਸਾਡੀ ਧਰਤੀ ਨੂੰ ਕੈਂਸਰ ਹੋ ਗਿਆ ਅਸੀਂ ਜਉਂਦੇ ਨਾਲ ਰਹੇ ਅਸੀਂ ਕੀ ਧੂਏ ਚ ਲੈਣੀਆ ਜ਼ਮੀਨਾਂ ਕਿੱਥੋਂ ਬਸਣਗੇ ਜ਼ਮੀਨਾਂ 'ਤੇ ਬਸਨੇ ਨਹੀਂ ਅਸੀਂ ਸੋ ਆਜੋ ਮੇਰਾ ਵੀਰ 3 ਤਰੀਕ ਨੂੰ ਹੁਣ ਪੈਰ ਜੁੱਤੀ ਨਾ ਪਾਇਓ ਹੁਣ ਤੁਹਾਨੂੰ ਅਪੀਲ ਹੈ ਕਿ ਆਓ ਇਹ ਜ਼ਹਿਰਾਂ ਹਰ ਹਾਲ ਦੇ ਵਿੱਚ ਬੰਦ ਹੋਣਗੀਆਂ ਜਿੱਥੇ ਲੋਕ ਲਹਿਰਾਂ ਬਣਦੀਆਂ ਨੇ ਲੋਕ ਲਹਿਰ ਬਣੀ ਜੀਰਾ ਫੈਕਟਰੀ ਤੁਸੀਂ ਲੋਕਾਂ ਨੇ ਬੰਦ ਕਰਾਈ ਜਿੱਥੇ ਇੱਥੇ ਲੋਕ ਲਹਿਰਾਂ ਬਣਦੀਆਂ ਨੇ ਇਹ ਸਰਕਾਰ ਕੋਡੇਂ ਪਾਰ ਆਉਂਦੀ ਆ ਪਰ ਇਹ ਸਰਕਾਰ ਨੇ ਠਾਨ ਲਈ ਵੀ ਲੋਕਾਂ ਦਾ ਚਾਹੇ ਡਾਂਗਾ ਮਾਰੋ ਜੋ ਮਰਜ਼ੀ ਕਰੋ ਇਹਨਾਂ ਨੂੰ ਪੈਸਾ ਮੋਟਾ ਜਾਂਦਾ ਇਹਨਾਂ ਨੂੰ ਬੰਦ ਨਹੀਂ ਕਰਨਗੇ 40 ਸਾਲ ਦੀਆਂ ਜਨ 100 ਮਿਲਦੇ ਆ ਬਾਈ 3 ਤਰੀਕ ਨੂੰ 12 ਵਜੇ ਬੇਰ ਕਾ ਪਲਾਂਟ ਲੁਧਿਆਣਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਿਆ ਤੂੰ ਗੱਲਾਂ ਕਰਦਾ ਨਾ ਵੀ ਲੱਖਾ ਬਲੈਕਮੇਲਰ ਆ ਉਹ ਤੁਹਾਨੂੰ ਪਤਾ ਇਹ ਮੂੰਹ ਪਿਆ ਹੋਇਆ ਹੈ ਤੁਹਾਡੇ ਖੂਨ ਲੱਗਿਆ ਮੂੰਹ ਨੂੰ ਇਹ ਇਹ ਲਾਇਆ ਕਿਨੇ ਆ ਸਾਡੇ ਗਦਾਰਾਂ ਲੀਡਰਾਂ ਨੇ ਆ ਪੰਜਾਬ ਦੇ ਗਦਾਰਾਂ ਨੇ ਝੋਲੀ ਚੁੱਕਾ ਨੇ ਬੀਮਾਨਾਂ ਨੇ ਲਾਂਧੀਆਂ ਨੇ ਜਿਹੜੇ 40 ਸਾਲ ਤੋਂ ਤੁਸੀਂ ਜ਼ਹਿਰ ਪਾ ਰਹੇ ਹੋ ਨਾ ਜਿਹੜੀ 40 ਸਾਲ ਦੀ ਜ਼ਹਿਰ ਤੁਸੀਂ ਪਾ ਰਹੇ ਹੋ ਬੁੱਢੇ ਦਰਿਆ ਚ ਤੁਸੀਂ ਬੁਰਕੀ ਪਾਉਂਦੇ ਰਹੋ ਬੁਰਕੀ ਜਿਹੜੀਆਂ ਵੀ ਸਰਕਾਰਾਂ ਆਈਆਂ ਜਿਹੜੇ ਇਥੇ ਐਮ ਐਲ ਏ ਬਣੇ ਮੰਤਰੀ ਬਣੇ ਐਮ ਪੀ ਬਣੇ ਸਭ ਨੂੰ ਤੁਸੀਂ ਬੁਰਕੀ ਪਾ ਕੇ ਤੇ ਤੁਸੀਂ ਚੁੱਪ ਕਰਾਉਂਦੇ ਰਹੇ ਹੋ ਸੋਨੂੰ ਵੀ ਲੱਗਦਾ ਕਿ ਅਮਤੋਜ ਮਾਨ ਲਖਾ ਹਸਲਾਣਾ ਡਾਕਟਰ ਬੈਂਸ ਕਪਲ ਅਰੋੜਾ ਜਸਕੀਰਤ ਕੁਲਦੀਪ ਸਿੰਘ ਖਹਿਰਾ ਮਹਿੰਦਰਪਾਲ ਲੂੰਬਾ ਦਲੇਰ ਸਿੰਘ ਡੋੜ ਜਿੰਨੀ ਵੀ ਸਾਡੀ ਸਮੁੱਚੀ ਟੀਮ ਅਗਰਪੀ ਸਿੰਘ ਚੰਦਵਾਜਾ ਜਾ ਜਿੰਨੇ ਵੀ ਹੋਰ ਜੁੜੇ ਹੋਏ ਸੱਜਣਾ ਸਾਡੇ ਨਾਲ ਤੁਹਾਨੂੰ ਲੱਗਦਾ ਕਿ ਅਸੀਂ ਤੁਹਾਡੇ ਕੋਲੋਂ ਕੁਝ ਰੁਪਏ ਲੈਣ ਦੀ ਖਾਤਰੇ ਡਰਾਮਾ ਕਰ ਰਹੇ ਤੁਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ ਬਹੁਤ ਤੁਸੀਂ ਆਪਣੇ ਸਨੇਹੇ ਭੇਜੇ ਕਿ ਸਾਡੇ ਨਾਲ ਬਹਿ ਕੇ ਗੱਲ ਕਰ ਲਓ ਤੁਹਾਨੂੰ ਕੀ ਲੱਗਦਾ ਵੀ ਦੁਨੀਆ ਦੇ ਹਰ ਇੱਕ ਬੰਦਾ ਬਕਾਊ ਆ ਸੋ ਭਰਾਵੋ ਪੰਜਾਬ ਦੇ ਲੋਕੋ ਸੋਚ ਲਓ ਸਮਝ ਲਓ ਇੱਕ ਪਾਸੇ ਤੁਹਾਨੂੰ 40 ਸਾਲ ਤੋਂ ਜ਼ਹਿਰਾਂ ਪਾ ਕੇ ਮਾਰ ਰਹੇ ਆ ਆ ਗਏ ਆ ਰਾਸਤਾਨ ਦੀ ਮੈਂ ਗੱਲ ਕੀਤੀ ਸੁਖਬੀਰ ਸਿੰਘ ਫੌਜੀ ਦਾ ਮੈਨੂੰ ਫੋਨ ਆਉਂਦਾ ਕਿ ਸਾਡੇ ਇੱਕ ਬੱਚਾ ਪੈਦਾ ਹੋਇਆ ਜਮਦੇ ਜਵਾਕ ਨੂੰ ਮੂੰਹ ਦਾ ਕੈਂਸਰ ਆ ਆ ਸਾਰਾ ਦਖਣੀ ਮਾਲਵਾ ਖਤਮ ਕਰਤਾ ਲੈ ਕੇ ਲੁਧਿਆਣੇ ਤੋਂ ਫਿਰੋਜ਼ਪੁਰ ਮੋਗਾ ਫਰੀਦਕੋਟ ਫੋਰ ਫਾਲਕਾ ਮੁਕਸਰ ਪਿੰਡਾਂ 'ਚ 80% ਕੈਂਸਰ ਦੇ ਕਾਲਾ ਪੀਲਾ ਫੈਲ ਗਿਆ ਮੰਦ ਬੁੱਧੀ ਬੱਚੇ ਪੈਦਾ ਹੋਣ ਲੱਗੇ ਕਿਡਨੀਆਂ ਗੁਰਦੇ ਖਤਮ ਹੋਣ ਲੱਗੇ ਅੱਪਾ ਹਾ ਲੂਲੇ ਲਗੜੇ ਜਵਾਕ ਪੈਦਾ ਹੁੰਦੇ ਐ ਖਤਮ ਕਰਤੇ ਆ 40 ਸਾਲ ਦੀ ਜ਼ਹਿਰ ਨੇ ਪੰਜਾਬੀਆਂ ਖਤਮ ਕਰਤੇ ਉਹ ਡੈਂਗਾ ਵਾਲੇ ਨਹੀਂ ਉਹ ਤੁਸੀਂ ਡੈਂਗਾ ਵਾਲੇ ਤੁਸੀਂ ਡੈਣਾ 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 ਹੁੰਦਾ ਨਹੀਂ ਉਹ ਡੈਣਾ ਤੁਸੀਂ ਇਹਨਾਂ ਸਾਡੀਆਂ ਨਸਲਾਂ ਖਾ ਗਿਆ ਸਾਡੇ ਜਵਾਹ ਖਾ ਗਿਆ ਸਾਡੀ ਧਰਤੀ ਖਾ ਗਿਆ ਉਹ ਲਾਨਤੀਓ ਉਹ ਕਹਿੰਦੇ ਉਹਨੇ ਇੱਕ ਕਰਤਾ ਡੈਣ ਵੀ ਛੱਡ ਦਿੰਦੀ ਆ ਓਏ ਉਹ ਤੁਸੀਂ ਪੰਜਾਬ ਦੇ ਹੋ ਕੇ ਪੰਜਾਬ ਦਾ ਖਾ ਪੀ ਕੇ ਪੰਜਾਬ ਦੀ ਧਰਤੀ ਦੇ ਰਹਿ ਕੇ ਪੰਜਾਬ ਦੀਆਂ ਨਸਲਾਂ ਤਬਾਹ ਕਰ ਰਹੇ ਹੋ ਉਲਟਾ ਉਲਟਾ ਤੁਮ ਘਾਉਂਦੇ ਆ ਵੀ ਆ ਜਿਓ ਸਵਾਗਤ ਕਰਾਂਗੇ ਲੱਖ ਬੰਦਾ ਲੈ ਕੇ ਤੁਹਾਨੂੰ ਕੀ ਲੱਗਦਾ ਵੀ ਸਾਡੀਆਂ ਅੱਖਾਂ ਸਾਹਮਣੇ ਸਾਡੇ ਜਵਾਗ ਮਰਦੇ ਹੋਣ ਜ਼ਹਿਰ ਨਾਲ ਸਾਡੀਆਂ ਜਿੰਦਗੀਆਂ ਤਬਾਹ ਹੁੰਦੀਆਂ ਹੋਣ ਸਾਡੇ ਸੱਤ ਰੋਜ਼ਾਂ ਦੇ ਵਿੱਚ ਤੁਸੀਂ ਦਰਿਆਵਾਂ ਦੇ ਵਿੱਚ ਧਰਤੀ ਹੇਟਾਂ ਤੁਸੀਂ ਜ਼ਹਿਰ ਪਾ ਦੋ ਤੇ ਚੁੱਪ ਕਰ ਜਾਵਾਂਗੇ ਅਸੀਂ ਤਮਾਸ਼ਾ ਦੇਖਾਂਗੇ ਅਸੀਂ ਆਪਣੇ ਸ਼ਵਿਆਂ ਦੇ ਵਿੱਚ ਆਪਣੇ ਨੌਜਵਾਨ ਆਪਣੇ ਬੱਚਿਆਂ ਦੇ ਆਪਣੇ ਲੋਕਾਂ ਦੇ ਸੇਵੇ ਸਿਕਾਂਗੇ ਸੋਡੀਆਂ ਪਾਈਆਂ ਹੋਈਆਂ ਯਹਰਾਂ ਦੇ ਨਾਲ ਕਿਹੜੇ ਬਲੇਖੇ ਚੋਂ ਇੱਕ ਗੱਲ ਹੋਰ ਸਾਫ਼ ਤੇ ਸਪਸ਼ਟ ਹੈ ਪੰਜਾਬ ਦੇ ਲੋਕੋ ਇਹਦੇ ਵਿੱਚ ਪੰਜਾਬ ਸਰਕਾਰ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਇਹਨਾਂ ਨਾਲ ਰਲੀ ਹੋਈ ਹੈ ਨਹੀਂ ਇਹਨਾਂ ਦੀ ਕੀ ਜ਼ਰਤ ਪੈ ਜੇ ਕਿ ਇਹ ਇਸ ਤਰ੍ਹਾਂ ਆ ਕੇ ਖੁੱਲੇ ਹਮ ਤਾਂ ਵੀ ਲੱਖ ਬੰਦਾ ਲੈ ਕੇ ਆਵਾਂਗੇ ਨਾਲੇ ਯਹਰਾਂ ਪਾ ਕੇ ਮਾਰਾਂ ਨਾਲੇ ਕਹਾਂ ਵੀ ਆ ਜਾਓ ਕੋਈ ਗੱਲ ਨਹੀਂ ਟਕਰਾਂਗੇ ਨਾਲੇ ਚੋਰੀ ਨਾਲੇ ਸੀਨਾ ਜੋਰੀ ਨਾਲੇ ਕਤਲ ਕਰ ਰਹੇ ਹੋ ਸਾਡੇ ਜ਼ਿੰਦਗੀਆਂ ਦੇ ਸਾਡੇ ਜਵਾਕਾਂ ਦੇ ਸਾਡੀਆਂ ਨਸਲਾਂ ਦੇ ਕਿ ਨਾਲੇ ਕਹਿੰਦੇ ਕੋਈ ਗੱਲ ਨਹੀਂ ਸਾ ਖੁੱਲਿਆ ਅਸੀਂ ਯਾਰ ਪਾਵਾਂਗੇ ਕੋਈ ਰੋਕ ਕੇ ਦਿਖਾਵੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਰਲੀ ਹੋਈ ਹੈ ਇਸੇ ਕਰਕੇ ਇਹਨਾਂ ਦੀ ਪ੍ਰੈਸ ਕਾਨਫਰੰਸ ਕਰਾਈ ਗਈ ਹੈ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਵੀ ਉੱਥੇ ਇਹੋ ਜੀ ਗੱਲਬਾਤ ਪੈਦਾ ਕਰਦੇ ਵੀ ਉੱਥੇ ਮਾਹੌਲ ਹੋਣ ਦਾ ਮਾਹੌਲ ਖਰਾਬ ਹੋਣ ਦਾ ਖਤਰਾ ਸੀ ਜੀ ਤਾਂ ਲੱਖੇਰਗੇ 20000ਰਗੇ ਫਲਾਣੇ ਫਲਾਣੇ ਬੰਦੇ ਫੜ ਲਏ ਹੁਣ ਸਾਡੇ ਰੈਡਾਂ ਸ਼ੁਰੂ ਹੋ ਗਈਆਂ ਸਾਨੂੰ ਘੇਰਨਾ ਸ਼ੁਰੂ ਕਰਤਾ ਲੋਕਾਂ ਦੇ ਘਰੇ ਜਿਹੜੇ ਵੀ ਆਉਂਦੇ ਜਿੱਥੋਂ ਵੀ ਜਿੱਥੇ ਆਉਣੇ ਆ ਫੋਨ ਆਉਣੇ ਸ਼ੁਰੂ ਹੋ ਗਏ ਕਿਸੇ ਡੀਐਸਪੀ ਦੇ ਕਿਸੇ ਸੀਆਈ ਵਾਲਿਆਂ ਦੇ ਥਾਣਿਆਂ ਦੇ ਵੀ ਉੱਥੇ ਨਹੀਂ ਜਾਣਾ ਉੱਥੇ ਆਏ ਹੋ ਜੂ ਉੱਥੇ ਆਵਾ ਹੋ ਜੂ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ ਯਾਰ ਤੁਹਾਡੇ ਜਵਾਬ ਤੁਸੀਂ ਨਹੀਂ ਪਾਣੀ ਪੀਂਦੇ ਯਾਰ ਕਿੱਛੇ ਯਾਰ ਜ਼ਮੀਰਾਂ ਮਰ ਗਈਆਂ ਯਾਰ ਯਾਰ ਇੱਕ ਵਾਰੀ ਮੈਂ ਲੁਹਾਨੇ ਦੇ ਸੀਪੀ ਨੂੰ ਕਹਿਣਾ ਚਾਹੁੰਦਾ ਮੈਂ ਲੁਹਾਨੇ ਦੇ ਡੀਸੀ ਨੂੰ ਕਹਿਣਾ ਚਾਹੁੰਦਾ ਮੈਂ ਡੀਜੀਪੀ ਨੂੰ ਕਹਿਣਾ ਚਾਹੁੰਦਾ ਮੈਂ ਸਾਰੇ ਪੰਜਾਬ ਸਰਕਾਰ ਦੇ ਮੰਤਰੀਆਂ ਐਮਐਲਏ ਨੂੰ ਕਹਿਣਾ ਚਾਹੁੰਦਾ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਯਾਰ ਉਹ ਜਮਾਲਪੁਰ ਕਦੇ ਖੜਕੇ ਦਾ ਦੇਖੋ ਯਾਰ ਜਾ ਕੇ ਤੁਸੀਂ ਕਦੇ ਤਾਜਪੁਰ ਰੋਡ ਦੇ ਉੱਤੇ ਜੇਲ੍ਹ ਕੋਲੇ ਖੜਕੇ ਦਾ ਦੇਖੋ ਯਾਰ ਜਿੱਥੋਂ 9 9 ਕਰੋੜ 90 ਐਮਐਲਡੀ ਪਾਣੀ ਉਹ ਇੱਕ ਦਿਨ ਦੇ ਵਿੱਚ ਇੱਕ ਪੁਆਇੰਟ ਤੋਂ ਜ਼ਹਿਰ ਪਾ ਦਿੰਦੇ ਆ ਓਏ ਓਏ ਉੱਥੇ ਤੁਸੀਂ 10 ਮਿੰਟ ਖੜ੍ਹਦੀ ਜਾਓ 10 ਮਿੰਟ ਖੜ੍ਹਦਿਓ ਕੁਝ ਨਹੀਂ ਕਰਨਾ ਉੱਥੇ ਨਾ ਪਾਣੀ ਆਪਾਂ ਕੋ ਖੜ ਕੇ ਦਿਖਾ ਦਿਓ ਯਾਰ ਮੈਨੂੰ ਜੇ ਤੁਸੀਂ 10 20 ਮਿੰਟ ਖੜ ਗਏ ਮੈਂ ਮੰਨ ਜੂਗਾ ਵੀ ਹਾਂ ਯਾਰ ਅਸੀਂ ਗਲਤਾਂ ਦੇ ਸਹੀ ਨੇ ਯਾਰ ਉਹ ਇੰਨਾ ਨਾ ਯਾਰ ਇੰਨਾ ਨਾ ਕਰੋ ਇੱਕ ਗੱਲ ਚਤੇ ਰੱਖਿਓ ਮੇਰੀ ਗੱਲ ਜਿਹੜਾ ਬੰਦਾ ਚਾਹੇ ਡੈਂਗਾ ਵਾਲਿਆਂ ਦੀ ਡੈਣਾ ਨੇ ਤੇ ਚਾਹੇ ਪ੍ਰਸ਼ਾਸਨ ਜਿਹੜਾ ਦੀ ਮਦਦ ਕਰ ਰਿਹਾ ਤੇ ਚਾਹੇ ਸਰਕਾਰ ਜਿਹੜੀ ਇਹਦੀ ਮਦਦ ਕਰ ਰਹੀ ਹੈ ਤੁਸੀਂ ਇਹਨਾਂ ਨਸਲਾਂ ਦੇ ਕਾਪਲ ਲੋਕ ਸਦ ਹੋ ਰਹੇ ਆਂ ਤੁਸੀਂ ਆਪਣੇ ਅੱਗੇ ਵੀ ਖੂਪਟ ਰਹੇ ਹੋ ਮੇਰੀ ਗੱਲ ਯਾਦ ਰੱਖਿਓ ਜਿਹੜਾ ਕਿਸੇ ਦੀਆਂ ਨਸਲਾਂ ਨੂੰ ਤਬਾਹ ਕਰਦਾ ਕਿਸੇ ਦੇ ਜਵਾਕ ਮਾਰਦਾ ਕਿਸੇ ਦੀਆਂ ਜ਼ਿੰਦਗੀਆਂ ਬਰਬਾਦ ਕਰਦਾ ਸੁੱਖ ਨਹੀਂ ਪਾਉਂਦਾ ਸੁੱਖ ਨਹੀਂ ਪਾਉਂਦਾ ਉਹ ਪ੍ਰਮਾਤਮਾ ਦੇ ਘਰ ਦੇਰ ਆ ਨਹਿਰ ਨਹੀਂ ਇਹ ਸੋਡੇਆਂ ਲਾਦਾਂ ਦੇ ਅੱਗੇ ਸੋਡੇ ਬੱਚਿਆਂ ਦੇ ਅੱਗੇ ਗੱਲਾਂ ਆਉਣੀਆਂ ਜਿਹੜੇ ਬੰਦੇ ਵੀ ਇਸ ਗੱਲ ਦੇ ਭਾਗੀਦਾਰ ਨੇ ਦੋਸ਼ੀ ਨੇ ਉਹ ਸਿਆਸਤਦਾਨ ਵੀ ਨੇ ਜਿਨ੍ਹਾਂ ਨੇ ਮੋٹے ਰੁਪਏ ਮੋٹے ਕਰੋੜਾਂ ਅਰਬਾਂ ਰੁਪਏ ਲੈ ਕੇ ਉਹਨਾਂ ਗਦਾਰਾਂ ਨੇ ਇਹਨਾਂ ਨੂੰ 40 ਸਾਲ ਤੋਂ ਜਹਿਨਾ ਪਾਉਣ ਦੀ ਖੁੱਲ੍ਹ ਦਿੱਤੀ ਐਨਓਸੀਆਂ ਦਿੱਤੀਆਂ 12 ਅਗਸਤ 12 ਅਗਸਤ ਦਾ ਐਲਾਨ ਹੋਇਆ ਵਾ ਆਰਡਰ ਹੋਇਆ ਵਾ 12 ਅਗਸਤ ਦਾ ਐਨਜੀਟੀ ਦਾ ਸੈਂਟਰ ਬੋਰਡ ਦਾ ਪੰਜਾਬ ਪ੍ਰੋਡਕਸ਼ਨ ਬੋਰਡ ਨੂੰ ਵੀ ਇਹ ਗੈਰਕਾਨੂੰਨੀਆ ਨੂੰ ਬੰਦ ਕਰ ਦਿਓ 4 ਮਹੀਨੇ ਹੋ ਗਏ ਕੋਈ ਕਾਰਵਾਈ ਨਹੀਂ 2013 ਦੇ ਵਿੱਚ ਇਹ ਬਕਾਇਦਾ ਤੌਰ ਤੇ ਡੈਣਾ ਡੈਂਗਾ ਵਾਲੀਆਂ ਲੇਖੇ ਤੇ ਹੀ ਬੈਠੀਆਂ ਨੇ ਕਿ ਅਸੀਂ ਕੋਈ ਵੀ ਟ੍ਰੀਟਰ ਪਾਣੀ ਕੋਈ ਵੀ ਸਾਫ਼ ਕੀਤਾ ਹੋਇਆ ਪਾਣੀ ਵੀ ਦਰਿਆ 'ਚ ਨਹੀਂ ਪਾਵਾਂਗੇ ਇਹ ਕਾਨੂੰਨ ਵੀ ਹੈ ਦਿਲੋਂ ਐਨੋਸੀ ਮਿਲਦੀ ਹੈ ਲਿਖ ਕੇ ਦੇਣਾ ਪੈਂਦਾ ਵੀ ਅਸੀਂ ਕੋਈ ਵੀ ਪਾਣੀ ਅਸੀਂ ਆਪਣਾ ਪਾਣੀ ਆਪ ਵਰਤਾਂਗੇ ਅਸੀਂ ਕਿਸੇ ਦਰਿਆਤ ਨਹੀਂ ਪਾਵਾਂਗੇ ਕਿਸੇ ਧਰਤੀ ਹਟਾ ਨਹੀਂ ਪਾਵਾਂਗੇ ਹੱਦ ਹੋ ਗਈ ਯਾਰ ਅਸੀਂ ਸੀਪੀ ਲਗਾਉਣੇ ਨੂੰ ਮਿਲੇ ਆ ਅਸੀਂ ਰਾਜਪਾਲ ਨੂੰ ਮਿਲੇ ਆ ਅਸੀਂ ਸਪੀਕਰ ਨੂੰ ਮਿਲੇ ਆ ਅਸੀਂ ਵਿਧਾਨ ਸਭਾ ਦੀ ਬਣੀ ਹੋਈ ਕਮੇਟੀ ਨੂੰ ਮਿਲੇ ਆ ਅਸੀਂ ਟਿੱਬੇ ਥਾਣੇ ਤੇ ਜਾ ਕੇ ਦਰਖਾਸਤ ਦਿੱਤੀ ਆ ਵੀ ਆਹ ਗੈਰ ਕਾਨੂੰਨੀਆ ਨੂੰ ਬੰਦ ਕਰੋ ਆਹ ਗੈਰ ਕਾਨੂੰਨੀਆ ਨੂੰ ਬੰਦ ਕਰੋ ਜਿਹੜਾ ਬੰਦ ਕਰੋ ਕੈਮੀਕਲ ਪਾਤਾ ਓਏ ਕੈਮੀਕਲ ਉਹ ਕੈਮੀਕਲ ਐਸਾ ਪਾ ਰਹੇ ਨੇ ਜਿਹੜਾ ਸਾਫ਼ ਹੀ ਨਹੀਂ ਹੋ ਸਕਦਾ ਕਿਸੇ ਵੀ ਟ੍ਰੀਟਮੈਂਟ ਪਲਾਂਟ ਰਾਹੀਂ ਕਿਸੇ ਸੀਟਪੀ ਰਾਹੀਂ ਕਿਸੇ ਰਹੀਂ ਉਹ ਸਾਫ਼ ਨਹੀਂ ਹੋਸਦਾ ਐਸ ਤਰ੍ਹਾਂ ਕੈਮੀਕਲ ਦਾ ਜ਼ਹਿਰ ਜਿਹੜਾ ਪਾਣੀਆਂ ਚ ਪਾਇਆ ਜਾ ਰਿਹਾ ਤੇ ਬੱਚਾ ਕਿੱਥੋਂ ਯਾਰ ਛੋੜੇ ਪਾਣੀਆਂ ਚ ਪੰਜਾਬ ਬੋਰੀਨੀਅਮ ਆ ਗਿਆ ਓਏ ਧਰਤੀ ਹੇਠਾਂ ਬਿਜੇਨੀਅਮ ਆ ਗਿਆ ਕਲਪਦੇ ਫਿਰਦੇ ਆ ਪਿੱਟਦੇ ਫਿਰਦੇ ਓਏ ਜਵਾਕਾਂ ਨੂੰ ਚੱਕ ਕੇ ਗੋਦੀ ਹਸਪਤਾਲਾਂ ਚ ਤੁਰੇ ਫਿਰਦੇ ਓ ਸਾਲ ਸਾਲ ਜਵਾਕ ਵਿਚਾਰਿਆ ਪਾੜੇ ਪਾਇਆ ਕਿਸੇ ਦਾ ਢੱਡ ਕਿਸੇ ਦਾ ਪਾੜੇ ਪਾਇਆ ਕਦੇ ਮੂੰਹ ਚ ਪਾਇ ਪਾਇ ਨੱਕ ਚ ਪਾਇ ਪਾਇ ਆ ਡੀ ਐਮ ਸੀ ਭਰਿਆ ਪਾਇ ਜਵਾਕਾਂ ਦਾ ਓਏ ਕੈਂਸਰ ਹੋਇਆ ਪਿਆ ਕਾਲਾ ਪੀਲਿਆ ਗੁਰਦੇ ਕਿਡਨੀਆਂ ਸਭ ਖਤਮ ਐ ਮੰਦ ਬੁੱਧੀ ਹੋ ਚੁੱਕੀ ਐ ਸਾਡਾ ਸਾਰਾ ਕੁਝ 50 ਲੋਕ ਘੱਟੋ ਘੱਟ ਆਪਣੇ ਜਵਾਕਾਂ ਦੇ ਹਾਲਾਤ ਦੇਖ ਕੇ ਉਹਨਾਂ ਦੀ ਹਾਲਤ ਦੇਖ ਕੇ ਤਰਸ ਕਰਕੇ ਤਿੰਨ ਤਰੀਕ ਨੂੰ ਪਹੁੰਚੋ ਪਹੁੰਚਣਾ ਲਾਜ਼ਮੀ ਆ ਹੁਣ ਇਹ ਤੁਹਾਨੂੰ ਦੱਸਦਾ ਜੇ ਤੁਸੀਂ ਅੱਜ ਵੀ ਚੁੱਪ ਕਰਕੇ ਘਰਾਂ 'ਚ ਬਹਿ ਗਏ ਤਾਂ ਫਿਰ ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ ਉਹ ਯਾਰਾਂ ਨੇ ਤੁਹਾਨੂੰ ਮਾਰ ਦੇਣਾ ਉਹ ਪਾਣੀ ਨੇ ਤੁਹਾਨੂੰ ਮਾਰ ਉਹ ਰਾਜਸਥਾਨ ਤੱਕ ਬੀਕਾ ਨੇਰ ਤੱਕ ਗੰਗਾ ਨਗਰ ਤੱਕ ਅਸੀਂ ਗਏ ਆ ਓਏ ਅੱਠ ਜ਼ਿਲ੍ਹੇ ਰਾਜਸਥਾਨ ਦੇ ਪੀੜਤ ਨੇ ਅੱਠ ਜ਼ਿਲ੍ਹੇ ਉਹ ਕਲਪਦਿਆ ਲੋਕ ਪਿੰਡਦਿਆ ਵਿਚਾਰੇ ਵੀ ਮਾਰ ਗਏ ਉਸ ਦਾ ਸਾਡੇ ਕੋਲ ਧਰਤੀ ਜਿਹੜਾ ਪੀਣ ਵਾਲਾ ਹੈ ਨਹੀਂ ਪਾਣੀ ਤੇ ਉਸ ਦਾ ਆਹੀ ਪਾਣੀ ਨਿਰਪਰ ਸੀ ਨਹਿਰੀ ਤੇ ਇਹ ਜ਼ਹਿਰ ਆ ਗਿਆ ਇਹਦੀ ਹਰੀ-ਹਰੀ ਕੇ ਪੱਤਰਾ ਨਿਕਲਦੀ ਹੈ ਇੰਦਰਾਗਾ ਦੀ ਨਹਿਰ ਉਹ ਰਾਜਸਥਾਨ ਮੇਂ ਜਾਂਦੀ ਹੈ ਮਾਰਦੇ ਲੋਕ ਬੁਰੀ ਤਰ੍ਹਾਂ ਤਬਾਹ ਕਰਦੇ ਇਹ ਕਹਿੰਦੇ ਟੈਕਸ ਦਿੰਨੇ ਆ ਵਾਓ ਤੁਹਾਡੇ ਜੇ ਟੈਕਸ ਦਿੰਨੇ ਹੋ ਖੁੱਲ ਦੇ ਦੀ ਤੁਹਾਨੂੰ ਜੋ ਮਰਜ਼ੀ ਕਰੋ ਜੋ ਮਰਜ਼ੀ ਜੇ ਨਾ ਬਾਕੇ ਮਾਰਦੇ ਲੋਕਾਂ ਨੂੰ ਔਰ ਜੇਤੇ ਤੁਹਾਡੇ ਟੈਕਸ ਨਾਲੋਂ ਅਸੀਂ ਸਾਡੇ ਪਾਣੀ ਸਾਨੂੰ ਉਹੀ ਸਾਨੂੰ ਸਾਫ਼ ਰਹਿਣ ਦਿਓ ਪਾਣੀ ਤਾਂ ਜ਼ਿੰਦਗੀ ਆ ਯਾਰ ਉਹ ਪੰਜਾਬ ਦੇ ਲੋਕ ਕੋਈ Hindu Sikh Musliman ਦਾ ਮਸਲਾ ਨਹੀਂ ਆ ਇਹ ਸ਼ਹਿਰੀ ਪਿੰਡੂ ਦਾ ਮਸਲਾ ਨਹੀਂ ਆ ਇਹ ਅਮੀਰ ਗਰੀਬ ਦਾ ਮਸਲਾ ਨਹੀਂ ਆ ਪਾਣੀ ਦੀ ਲੋੜ ਕਿਹਨੂੰ ਨਹੀਂ ਗੱਲ ਤੇ ਤੇਰੇ ਕੋ ਜੇ ਪਾਣੀ ਪੀਓਗੇ ਤਾਂ ਮਰੋਗੇ ਕਿਉਂਕਿ ਕੈਮੀਕਲ ਹੈ ਜ਼ਹਿਰ ਹੈ ਜੇ ਨਾ ਪੀਓਗੇ ਤਾਂ ਮਰੀ ਪਏਓ ਫਿਰ ਪਾਣੀ ਮੋਕੇ ਨਾਲ ਹੀ ਮਰ ਜਾਓਗੇ ਅੰਦਰੋਂ ਦੋਨੇ ਪਾਸੇ ਮੌਤ ਦੋਨੇ ਪਾਸੇ ਮੌਤ ਹੈ ਇਹ ਸਰਕਾਰਾਂ ਨੇ ठान ਲਈ ਕਿ ਸਾਨੂੰ ਮਾਰਨਾ ਲੋਕਾਂ ਨੂੰ ਖਤਮ ਕਰਨਾ ਹੈ ਆਪਵੰਤਾ ਆ ਪੰਜਾਬ ਦਾ ਮੁੱਖ ਮੰਤਰੀ ਆ ਚਾਰ ਦਿਨ ਪਹਿਲਾਂ ਬੋਟਾਂ ਚ ਬੋਲਦਾ ਫਿਰੇ ਪੰਜਾਬ ਜ਼ਹਿਰਾਂ ਪਾਤੀਆਂ ਅੰਦਰਾਂਵਾਂ ਜ਼ਹਿਰਾਂ ਪਾਤੀਆਂ ਧਰਤੀ ਹਟਾਂ ਜ਼ਹਿਰਾਂ ਪਾਤੀਆਂ ਸੀ ਮਾਰੇ ਗਏ ਪੱਟੇ ਗਏ ਉਹ ਭਾਈ ਸਾਹਿਬ ਤੂੰ ਮੁੱਖ ਮੰਤਰੀ ਆ ਤੇਰੀ ਸੁਵਿਧਾਨਕ ਬੋਡੀ ਸੈਂਟਰਲ ਬੋਰਡ ਪ੍ਰਦੂਸ਼ਨ ਦਾ ਪੰਜਾਬ ਬੋਰਡ ਪ੍ਰਦੂਸ਼ਨ ਆਲਾ ਐਨਜੀਟੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਹੁਕਮ ਕਰਤਾ ਆਰਡਰ ਕਰਤੇ ਬੰਦ ਕਰੋ ਤੂੰ ਮੁੱਖ ਮੰਤਰੀਆਂ ਤੰਤਰ ਤੇਰੇ ਕੋਲ ਸਰਕਾਰ ਤੇਰੇ ਕੋਲ ਕਾਨੂੰਨ ਤੇਰੇ ਕੋਲ ਬੰਦ ਕਿਨੇ ਕਰਨਾ ਤੂੰ ਵਿਰੋਧੀ ਧਰਚ ਬੈਠਾ ਹੈਂ ਕੁਬਰੋ ਜਿਹੜਾ ਐਮਐਲਏ ਆ ਤੂੰ ਰਾਜਾ ਯਾਰ ਪੰਜਾਬ ਦਾ ਆ ਖਟਲਾ ਪੰਨਾ ਜਵਾਕਾਂ ਦੇ ਪੰਨ ਤੁਹਾਨੂੰ ਲੱਗ ਜੂਗਾ ਨਸਲਾਂ ਦਾ ਪੰਨ ਲੱਗ ਜੀ ਇਹਦੇ ਪੂਰਾ ਪੂਰਾ ਜਵਾਕਾਂ ਧਰਾੰਗ ਵਾਲਾ ਪੈਣੀ ਜਿੰਨਾ ਪਿੰਡਾਂ ਦੀ ਤੂੰ ਗੱਲ ਕਰਦਾਂਗੇ ਮੈਂ ਪਿੰਡਾਂ ਜਾ ਕੇ ਉਹਨਾਂ ਪਿੰਡਾਂ ਚ ਅਸੀਂ ਵੀ ਗਏ ਆ ਬਿਲਕਦੇ ਆ ਜਵਾਕ ਬਿਲਕਦੇ ਮੰਜਿਆਂ ਦੇ ਪੇ ਬੀਲ ਚੇਰਾਂ ਦੇ ਪੇ ਬਿਲਕਦੇ ਉਹ ਲੋਕ ਸੋ ਪੰਜਾਬੀਓ ਅਪੀਲ ਤੁਹਾਨੂੰ ਇੰਨੀ ਆ ਬਾਈ ਜਾਂਦਾ ਫਿਰ ਹੁਣ ਮੈਂ ਇੱਕ ਅਖੀਰ ਤੇ ਅੱਕਿਆ ਹੋਇਆ ਗੱਲ ਕਹਿਣਾ ਕਿ ਆ ਮੌਤ ਮਾਰਨ ਵਾਲੋਂ ਜਿਹੜੀ ਸਿਸਕ ਸਿਸਕ ਕੇ ਜ਼ਿੰਦਗੀ ਸੋਨੂੰ ਥੋੜੀ ਖਤਮ ਕਰੂਗੀ ਕਾਲੇ ਪੀਲੇ ਨਾਲ ਕੈਂਸਰ ਨਾਲ ਟੀਵੀ ਨਾਲ ਸ਼ੂਗਰ ਨਾਲ ਗੁਰਦੇ ਫੇਲ ਹੋ ਕੇ ਮਰਨਗੇ ਟੈਗ ਨਾਲ ਮਰੋਗੇ ਪਤਾ ਨਹੀਂ ਕਿਹੜੀ ਬਿਮਾਰੀ ਨਾਲ ਮਰੋਗੇ ਰੜਕੇ ਮਰੋਗੇ ਤੁਸੀਂ ਮੰਜਿਆਂ ਤੇ ਪਏ ਕਿ ਕਰ ਪਟ ਗਿਆ ਹਸਤਲਾਂ ਦੇ ਵਿੱਚ ਮਰੋਂਗੇ ਤੇ ਉਹਦੇ ਨਾਲੋਂ ਬਿਹਤਰ ਹੈ ਫਿਰ ਮੈਂ ਕਹਿੰਦਾ ਸਪਰੇ ਹਾਂ ਪੀ ਕੇ ਮਰ ਜਾਓ ਮਰ ਜਾਓ ਫਿਰ ਕਰ ਲੋ ਜ਼ਿੰਦਗੀ ਖਤਮ ਉਹ ਲਿਟਰ ਲਿਆਓ ਉਥੋਂ ਮੰਡੀ ਚੋਂ ਪਹਿਲਾਂ ਸਾਰੇ ਟੱਬਰ ਨੂੰ ਪਿਆ ਦਿਓ ਫਿਰ ਆਪ ਪੀਓ ਤੇ ਕਰ ਦਿਓ ਆਪਦਾ ਕੰਮ ਪਾਰ ਮੌਤ ਤਾਂ ਸੌਖੀ ਆ ਜੂ ਉਹ ਪੰਜਾਂ ਚਾਰ ਮਿੰਟਾਂ ਥੋੜਾ ਕੰਮ ਖਤਮ ਹੋ ਜੂ ਇਹ ਤਾਂ ਪਤਾ ਨਹੀਂ ਕੈਸ ਸਾਲ ਸਾਨੂੰ ਜ਼ਿੰਦਗੀ ਹੌਲੀ ਹੌਲੀ ਸਿਸਕ ਸਿਸਕ ਕੇ ਤੁਹਾਡੀ ਜ਼ਿੰਦਗੀ ਥੋੜੀ ਜਾਨ ਨਿਕਲਣੀ ਆ ਸੋ ਮਸਲਾ ਇਨਸਾਨੀਅਤ ਦਾ ਬਾਈ ਇਨਸਾਨ ਨੇ ਸਭ ਤੋਂ ਉੱਪਰ ਆ ਅਮੀਰ ਗਰੀਬ ਦਾ ਪਿੰਡੂ ਸ਼ਹਿਰੀ ਦਾ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ ਹੈ ਸੋ ਆਓ ਮੇਰਾ ਵੀਰ ਸਰਕਾਰ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਆ ਪੱਪਾ ਪਰ ਸਰਕਾਰ ਦਾ ਸਾਹ ਮਕਸਦ ਹੈ ਇਹ ਸਾਨੂੰ ਫੜਦੀ ਹੈ ਰੋਕਦੀ ਹੈ ਸਰਕਾਰ ਦਾ ਸਾਹ ਮਕਸਦ ਆ ਵੀ ਨਹੀਂ ਅਸੀਂ ਯਹਰ ਨਹੀਂ ਬੰਦ ਹੋਣ ਦੇਣੀ ਪੰਜਾਬ ਮਾਰਨਾ ਅਸੀਂ ਅੱਕ ਕੇ ਅਸੀਂ ਫੇਰ ਕਦਮ ਚੱਕਿਆ ਵੀ ਅਸੀਂ ਕੋਈ ਕਿਸੇ ਕੋਲ ਗਏ ਨਹੀਂ ਇਹ ਨਹੀਂ ਕਹਿ ਸਕਦੇ ਲਾ ਰਾਜਪਾਲ ਤੋਂ ਸਪੀਕਰ ਤੋਂ ਲੈ ਵਿਧਾਨ ਸਭਾ ਤੋਂ ਲੈ ਮੰਤਰੀਆਂ ਤੋਂ ਲੈ ਕਮਿਸ਼ਨਰ ਤੋਂ ਲੈ ਡੀਸੀ ਤੋਂ ਲੈ ਸਭ ਕੋਲ ਜਾ ਕੇ ਆਏ ਆ ਆਰਡਰ ਕਰਾਇਆ ਐਨਜੀਟੀ ਦੇ ਵਿੱਚ ਅੱਡ ਸਾਡੀ ਟੀਮ ਸਾਰੀ ਕੇਸ ਲੜ ਰਹੀ ਹੈ ਕੈ ਸਾਲ ਤੋਂ ਲੈ ਕੇ 8 ਸਾਲ ਹੋ ਗਏ ਸਾਨੂੰ ਲੱਗਿਆ ਹੋਇਆ ਨੂੰ ਇਹ ਨਹੀਂ ਵੀ ਅਸੀਂ ਇੱਥੇ ਕੱਲੇ ਉੱਠ ਕੇ ਆ ਗਏ ਆ ਅਖੀਰ ਤੇ ਸਾਰੇ ਰਾਹ ਬੰਦ ਹੋਏ ਫਿਰ ਲੋਕ ਲਹਿਰ ਬਣਦੀ ਐ ਤੇ ਲੋਕਾਂ ਨੇ ਬੰਦ ਕਰਨਾ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਕਿਸੇ ਵੀ ਤਰੀਕੇ ਦੇ ਨਾਲ 3 ਤਰੀਕ ਨੂੰ ਸਮਾਂ 12 ਵਜੇ ਵੇਰ ਕਾਪਾ ਪਲਾਂਟ ਬੀਰ ਦਾ ਪਲਾਂਟ ਸਾਰੇ ਜਿਹੜੇ ਜਾਣਦੇ ਆ ਫਿਰਫਰ ਰੋਡ ਦੇ ਉੱਤੇ ਆ ਜਿਹ ਪਹਿਲਾਂ ਆਪਾਂ 24 ਅਗਸਤ ਨੂੰ ਇਕੱਠ ਕੀਤਾ ਸੀ ਉੱਥੇ ਪਹੁੰਚਣਾ ਤੇ ਉੱਥੋਂ ਵਾਲੀ ਰਣਨੀਤੀ ਆਪਣੀ ਤਿਆਰ ਹੈ ਕਿ ਕਿਹੜੇ ਪੁਆਇੰਟ ਬੰਦ ਕਰਨੇ ਹੁਣ ਸਰਕਾਰ ਡਾਂਗਾ ਮਾਰ ਲਈ ਸਰਕਾਰ ਗੋਲੀਆਂ ਮਾਰ ਦੇ ਜੋ ਮਰਜ਼ੀ ਕਰ ਲੈ ਇਹ ਸਰਕਾਰ ਨੇ ਤੈਅ ਕਰਨਾ ਹੈ ਕਿ ਸਾਨੂੰ ਡਾਂਗਾ ਨਾ ਮਾਰਨਾ ਗੋਲੀਆਂ ਨਾ ਮਾਰਨਾ ਜ਼ਹਿਰ ਬੰਦ ਕਰਨੇ ਉਹ ਜ਼ਹਿਰ ਦੇ ਕੇ ਮਾਰਨਾ ਹੈ ਸਰਕਾਰ ਤੈਅ ਕਰ ਲੈ ਸਭ ਤੋਂ ਗੰभीर ਮਸਲਾ ਹੈ ਅਸੀਂ ਆਪਣੀਆਂ ਜ਼ਮੀਨਾਂ ਬਚਾਉਣ ਖਾਤਰ ਦਿੱਲੀ ਬੈਠੇ ਰਹੇ ਆ 13 ਮਹੀਨੇ ਸਸਾ ਬੰਦਾ ਅਸੀਂ ਮਰਵਾ ਲਿਆ ਉਹ ਜਿਹੜਾ ਜ਼ਹਿਰਾਂ ਨੇ ਸਾਡੇ ਜਵਾਗ ਮਾਰਦੇ ਸਾਡੀਆਂ ਨਸਲਾਂ ਖਤਮ ਕਰਦੀਆਂ ਸਾਡੀ ਧਰਤੀ ਨੂੰ ਕੈਂਸਰ ਹੋ ਗਿਆ ਅਸੀਂ ਜਉਂਦੇ ਨਾਲ ਰਹੇ ਅਸੀਂ ਕੀ ਧੂਹੇ ਚ ਲੈਣੀਆ ਜ਼ਮੀਨਾਂ ਕਿੱਥੋਂ ਬਸਣਗੇ ਜ਼ਮੀਨਾਂ 'ਤੇ ਬਸਨੇ ਨਹੀਂ ਅਸੀਂ ਸੋ ਆਜੋ ਮੇਰਾ ਵਿਰੋਧ 3 ਤਰੀਕ ਨੂੰ ਹੁਣ ਪੈਰ ਜੁੱਤੀ ਨਾ ਪਾਇਓ ਔਰ ਤੁਹਾਨੂੰ ਅਪੀਲ ਹੈ ਕਿ ਆਓ ਇਹ ਜ਼ਹਿਰਾਂ ਹਰ ਹਾਲ ਦੇ ਵਿੱਚ ਬੰਦ ਹੋਣਗੀਆਂ ਜਿੱਥੇ ਲੋਕ ਲੈਹਰਾਂ ਬਣਦੀਆਂ ਨੇ ਲੋਕ ਲੈਹਰ ਬਣੀ ਜੀਰਾ ਫੈਕਟਰੀ ਤੁਸੀਂ ਲੋਕਾਂ ਨੇ ਬੰਦ ਕਰਾਈ ਜਿੱਥੇ ਇੱਥੇ ਲੋਕ ਲੈਹਰਾਂ ਬਣਦੀਆਂ ਨੇ ਇਹ ਸਰਕਾਰ ਕੋਡੇਂ ਪਾਰ ਆਉਂਦੀ ਆ ਪਰ ਇਹ ਸਰਕਾਰ ਨੇ ਠਾਨ ਲਈ ਵੀ ਲੋਕਾਂ ਦਾ ਚਾਹੇ ਡਾਂਗਾ ਮਾਰੋ ਜੋ ਮਰਜ਼ੀ ਕਰੋ ਇਹਨਾਂ ਨੂੰ ਪੈਸਾ ਮੋਟਾ ਜਾਂਦਾ ਇਹਨਾਂ ਨੂੰ ਬੰਦ ਨਹੀਂ ਕਰਨਗੇ 40 ਸਾਲ ਦੀਆਂ ਜਨ 100 ਮਿਲਦੇ ਆ ਬਾਈ 3 ਤਰੀਕ ਨੂੰ 12 ਵਜੇ ਬੇਰ ਕਾ ਪਲਾਂਟ ਲੁਧਿਆਣਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤ